ਮੈਂ ਵਾਪਸ ਆਉਣਾ ਚਾਹੁੰਦੀ ਹਾਂ, ਮੈਂ ਇੱਥੇ ਕੰਮ ਨਹੀਂ ਕਰਨਾ ਚਾਹੁੰਦੀ, ਮੈਂ ਵਾਪਸ ਆਉਣਾ ਹੈ।
ਠੀਕ ਹੈ ਜੀ।
ਜਾ ਹਟੇ ਉਹਨਾਂ ਕੋਲ। ਵੀ ਮੈਂ ਉਹਨਾਂ ਨੂੰ ਇਹ ਵੀ ਕਹਿ ਹਟਿਆ ਵੀ ਭਾਜੀ ਮੈਨੂੰ ਮੈਂ ਜਾਣਾ ਟ੍ਰੇਨ ਦੀ ਲਾਈਨ ਥੱਲੋਂ ਉੱਠ ਕੇ ਮੁੜਿਆ ਉਹਨਾਂ ਨਿਆਣਿਆਂ ਨੂੰ ਦੇਖਦਾ
ਹੂੰ
ਇਹ ਕਹਿੰਦਾ ਮੈਂ ਗੱਡੀ ਤੇ ਲਿਜਾ ਕੇ ਮਾਰ ਮਰ ਜਾਣਾ।
ਵੇ। ਫੇਰ ਮੈਨੂੰ ਨਿਆਣਿਆਂ ਦਾ ਚੇਤਾ ਆਉਂਦਾ। ਮੈਂ ਸੱਚੀ ਭਾਜੀ ਮੇਰੇ ਦਿਲ ਦੀ ਇਹ ਗੱਲ ਹੈ, ਮੈਂ ਘਰੋਂ
ਹੂੰ
ਕਹਿੰਦਾ ਨਿਆਣਿਆਂ ਨੂੰ ਕੁਛ ਪਾ ਕੇ ਦੇ ਦੇਵਾਂ, ਦੁੱਧ 'ਚ ਰੋਟੀ ਨਹੀਂ ਪੱਕਦੀ ਘਰੇ ਜਦੋਂ।
ਫਿਰ
ਹੂੰ
ਦੂਜਾ ਨੰਬਰ ਇਹ ਆ ਵੀ ਸਾਡਾ ਘਰੇ ਪਿੱਛੇ ਮੇਰੇ ਪੋਤੇ ਦੀ ਰੋਟੀਆਂ ਦਾ ਔਖਾ, ਨਿਆਣੇ ਨਿੱਕੇ ਨਿੱਕੇ ਆ, ਉਹ ਲੜਦੇ, ਰੋਟੀ ਪਾਣੀ ਦਾ ਔਖਾ। ਤੇ ਬੈਕ ਅਸੀਂ ਕਿਹਾ ਕੁੜੀ ਵਹੁਟੀ ਨੂੰ ਭੇਜ ਦਿਓ।
ਹੂੰ
ਮੈਂ ਬਹੁਤ ਤਰਲੇ ਕੀਤੇ ਵੀ ਤੂੰ ਭੇਜ ਦੇ ਭੇਜ ਦੇ, ਇਹ ਮੁੰਡਾ ਨਹੀਂ ਮੰਨਿਆ। ਸੱਤਰ ਹਜ਼ਾਰ ਰੁਪਈਆ ਦਿਓ, ਟਿਕਟ ਦਿਓ, ਤਾਂ ਸਾਡੇ ਕੋਲ ਇਸ ਟਾਈਮ ਸੱਤਰ ਰੁਪਈਏ ਨਹੀਂ, ਘਰ ਦੇ ਵਿੱਚ ਖਾਣ ਨੂੰ ਕੁਛ ਨਹੀਂ ਹੈਗਾ।
ਠੀਕ ਹੈ। ਹੂੰ
ਤੇ ਮੈਂ ਕਿਹਾ ਸਰਪੰਚ ਸਾਹਿਬ ਕੀ ਗੱਲ ਹੋਈ? ਕਹਿੰਦੇ ਜੀ ਤੈਨੂੰ ਪਤਾ ਨਹੀਂ।
ਹੂੰ
ਮੈਂ ਕਿਹਾ ਜੀ ਮੈਨੂੰ ਤਾਂ ਕੁਝ ਵੀ ਨਹੀਂ ਪਤਾ, ਮੈਂ ਤਾਂ ਆਪਣੇ ਨਿਆਣਿਆਂ 'ਚ ਉੱਠ ਕੇ ਕੰਮ ਤੇ ਚੱਲ ਕੇ ਆਇਆ, ਕੰਮ ਤੋਂ ਮੈਨੂੰ ਪੁਲਿਸ ਚੱਕ ਕੇ ਤੁਹਾਡੇ ਘਰੇ ਲੈ ਆਈ।
ਅੱਛਾ। ਹੂੰ ਹੂੰ
ਕਹਿੰਦੀ ਕੋਈ ਨਹੀਂ, ਫਿਰ ਚੱਲ ਜਾ ਥਾਣੇ, ਤੈਨੂੰ ਪਤਾ ਲੱਗ ਜਾਊਗਾ। ਉਹ ਟਰਾਂਸਫਾਰਮ ਮੇਰੇ ਤੋਂ ਪੁੱਛੀ ਗਏ, ਕੁੱਟੀ ਗਏ, ਬੇਸਬਾਲ ਕਰੰਟ ਲਗਾ, ਉਹ ਲਗਾ, ਅਲਫ ਨੰਗਾ ਕਰਕੇ ਵੀ ਮੈਨੂੰ ਕੁੱਟਿਆ ਗਿਆ। ਤੇ ਪਰ ਆਪਾਂ ਭਾਜੀ ਛੇਆਂ ਦਿਨਾਂ ਦੇ ਵਿੱਚ ਨਹੀਂ ਮੰਨੇ ਵੀ ਮੈਂ ਖੋਲਿਆ ਨਾ, ਮੈਨੂੰ ਪਤਾ ਹੀ ਸੀ ਵੀ ਕਿਹਨੇ ਖੋਲਿਆ।
ਕਿੱਥੇ? ਕਿਹੜੇ ਕਿਹੜੇ ਥਾਣੇ ਲਗਾਏ ਸੀ?
ਆਪਾਂ ਨੂੰ ਨੂਰ ਮਹਿਲ ਥਾਣੇ। ਪਰ ਮੈਨੂੰ ਨਹੀਂ ਸੀ ਪਤਾ ਵੀ ਮੈਂ ਉਹਨਾਂ ਨਾਲ ਨਹੀਂ ਸੀ ਭਾਜੀ।
ਠੀਕ। ਹੂੰ
ਭਾਜੀ ਬਹੁਤ ਅਸੀਂ ਤਾਂ ਉਹਦੇ ਪੈਰੀ ਹੱਥ ਵੀ ਲਾ ਹਟੇ ਆ, ਮਿਹਨਤਾਂ ਵੀ,
ਉਹ ਮੰਨਦਾ ਨਹੀਂ, ਉਹ ਮੰਨਦਾ ਨਹੀਂ, ਮੰਨਦਾ ਨਹੀਂ, ਉਹ ਨਹੀਂ ਮੰਨਦਾ।
ਹੂੰ
ਉਹ ਕਹਿੰਦਾ ਪੈਸੇ ਦਿਓ ਮੇਰੇ, ਪੈਸੇ ਦਿਓ।
ਰਿਸ਼ਤੇਦਾਰ ਵੀ ਬਿਠਾ ਕੇ, ਪਿੰਡ ਦੀ ਪੰਚਾਇਤ ਵੀ ਆ, ਉਹ ਕਹਿੰਦਾ ਪੈਸੇ ਹੀ ਪੈਸੇ, ਪੈਸੇ ਹੀ।
ਇਹ ਤੁਹਾਡਾ ਕੀ ਨਾਂ ਆ ਜੀ ਤੇ ਕੀ ਤੁਹਾਡਾ ਮੁੱਦਾ ਜੀ ਅੱਜ ਦਾ, ਸਾਨੂੰ ਦੱਸੋਗੇ?
ਹਾਂ, ਮੇਰਾ ਪਿੰਡ ਤੱਗੜ, ਨਾਮ ਮੇਰਾ ਦੀਸ਼ੋ ਆ।
ਹਾਂਜੀ ਹਾਂਜੀ।
ਤੇ ਮੇਰੀ ਨੂੰਹ ਗਈ ਸੀ ਬਾਹਰ ਤੇ ਮੇਰੇ ਜਵਾਈ ਨੇ ਭੇਜੀ ਆ। ਉਹ ਜਵਾਈ ਮੇਰੇ ਨੇ ਭੇਜੀ ਆ ਤੇ ਉਹਨਾਂ ਦੇ ਘਰ ਦੇ ਹਾਲਾਤ ਬਹੁਤ ਖਰਾਬ ਸੀ।
ਅੱਛਾ ਜੀ।
ਇਹਨਾਂ ਦਾ ਉਧਰ ਉਧਰ ਹੀ ਮਾੜਾ ਮੋਟਾ ਲੈਣ ਦੇਣ ਸੀ ਤੇ ਵਹੁਟੀ ਨੂੰ ਇਹਨਾਂ ਨੇ ਹੱਥਾਂ 'ਚ ਲੈ ਲਿਆ ਤੇ ਵੀ ਤੈਨੂੰ ਅਸੀਂ ਬਾਹਰ ਭੇਜਦੇ। ਭੇਜਦਾ ਵੀ ਆ, ਉਹ ਕੁੜੀਆਂ ਹੋਰ ਵੀ ਭੇਜਦਾ ਆ।
ਬਾਹਰ ਕਿੱਥੇ ਭੇਜੀ ਜੀ?
ਬਾਹਰ ਭੇਜੇ ਮਸਕਟ, ਮਸਕਟ ਭੇਜੀ।
ਮਸਕਟ। ਤੁਹਾਡਾ ਤੁਹਾਡਾ ਸੁਣੋ ਮੇਰੀ ਗੱਲ, ਤੁਹਾਡਾ ਜਵਾਈ ਸੀ ਉਹ ਮਤਲਬ ਏਜੰਟੀ ਕਰਦਾ?
ਮੈਨੂੰ ਮੈਨੂੰ ਹਾਂਜੀ, ਮੇਰਾ ਜਵਾਈ ਸੀ, ਏਜੰਟ ਹੀ ਕਰਦਾ।
ਠੀਕ ਹੈ ਜੀ। ਕਿੱਥੋਂ ਦਾ ਜੀ?
ਇਹ ਹੈਗਾ ਇੱਥੇ ਦਾ ਤੰਦਾਹੂਰੇ ਦਾ, ਮਹਿਤਪੁਰ ਦੇ ਲਾਗੇ ਤੰਦਾਹੂਰਾ।
ਠੀਕ ਹੈ ਜੀ, ਹੁਣ ਦੱਸੋ। ਠੀਕ ਹੈ ਜੀ, ਦੱਸੋ ਗੱਲ ਜਰਾ।
ਤੇ ਫਿਰ ਅਸੀਂ ਇਹਨੂੰ ਬਹੁਤ ਤਰਲੇ ਕੀਤੇ ਤਾਂ ਪੈਸਾ ਸਾਡਾ ਕੋਈ ਨਹੀਂ ਲੱਗਾ, ਇਹਨੇ ਲਿਆ ਨਹੀਂ ਸਾਡੇ ਤੋਂ ਪੈਸਾ।
ਅੱਛਾ।
ਕਹਿੰਦਾ ਉਹ ਫ੍ਰੀ ਵੀਜ਼ਾ ਆ, ਵੀ ਜੇ ਇਹਦਾ ਨਾ ਮਨ ਲੱਗੇ ਆ ਵੀ ਸਕਦੀ ਆ, ਜੇ ਤਿੰਨ ਮਹੀਨੇ ਦਾ ਅਸੀਂ ਇਹਨੂੰ ਦਿੱਤਾ ਆ, ਤਿੰਨਾਂ ਮਹੀਨੇ 'ਚ ਵਾਪਸ ਆ ਸਕਦੀ ਆ।
ਹੂੰ
ਅਸੀਂ ਕਿਹਾ ਵੀ ਕੁੜੀ ਨੂੰ ਪੁੱਛਿਆ ਵੀ ਕਿੱਦਾਂ, ਕਹਿੰਦੀ ਮੈਨੂੰ ਪੰਦਰਾਂ ਕੁ ਦਿਨ ਤੋਂ ਉਹਦਾ ਕੰਮ ਹੀ ਨਹੀਂ ਲੱਗਾ।
ਹੂੰ ਹੂੰ
ਫਿਰ ਉਹ ਉੱਥੇ ਉਹਨੂੰ ਤੰਗੀ ਤੁੰਗੀ ਵੀ ਬਹੁਤ ਆਈ ਆ ਕਈਆਂ ਗੱਲਾਂ ਦੀ, ਉਹਨੇ ਸਾਨੂੰ ਦੱਸਿਆ।
ਹੂੰ
ਗਲਤ ਕੁਛ ਨਹੀਂ ਕਿਸੇ ਨੇ ਕੀਤਾ, ਪਰ ਕੰਮ ਤੇ ਗਈ ਆ।
ਹੂੰ
ਪਰ ਦੂਜਾ ਨੰਬਰ ਇਹ ਆ ਵੀ ਸਾਡਾ ਘਰੇ ਪਿੱਛੇ ਮੇਰੇ ਪੋਤੇ ਦੀ ਰੋਟੀਆਂ ਦਾ ਔਖਾ, ਨਿਆਣੇ ਨਿੱਕੇ ਨਿੱਕੇ ਆ, ਉਹ ਲੜਦੇ, ਰੋਟੀ ਪਾਣੀ ਦਾ ਔਖਾ। ਤੇ ਬੈਕ ਅਸੀਂ ਕਿਹਾ ਕੁੜੀ ਵਹੁਟੀ ਨੂੰ ਭੇਜ ਦਿਓ।
ਹੂੰ
ਮੈਂ ਬਹੁਤ ਤਰਲੇ ਕੀਤੇ ਵੀ ਤੂੰ ਭੇਜ ਦੇ ਭੇਜ ਦੇ, ਇਹ ਮੁੰਡਾ ਨਹੀਂ ਮੰਨਿਆ। ਇਹ ਨਹੀਂ ਮੰਨਿਆ।
ਅੱਛਾ।
ਇਹਨੇ ਸਾਡਾ ਜਾਣੀ ਕਿ ਘਰ ਦੇ ਵਿੱਚ ਬਹੁਤ ਕਲੇਸ਼, ਕਦੇ ਸਾਨੂੰ ਸਮਾਨ ਚੁਕਾ ਦਿਓ, ਸਾਨੂੰ ਘਰ ਵੇਚ ਦਿਓ।
ਹੂੰ ਹੂੰ
ਸਾਡੇ ਕੋਲ ਦੋ ਕਮਾਲੇ ਢਾਈ ਕਮਾਲੇ ਜਗ੍ਹਾ ਆ, ਜਿਹਦੇ ਵਿੱਚ ਮੇਰੇ ਦੋ ਮੁੰਡੇ ਰਹਿੰਦੇ ਆ, ਇੱਕ ਉੱਤੇ ਇੱਕ ਥੱਲੇ।
ਹੂੰ ਹੂੰ
ਉਹ ਦੋ ਢਾਈ ਮਾਲੇ ਵੇਚ ਕੇ ਮੇਰੇ ਨਿਆਣੇ ਕਿੱਥੇ ਜਾਣਗੇ? ਇਹਨੂੰ ਅਸੀਂ ਵੇਚ ਕੇ ਦੇ ਦਈਏ ਤਾਂ ਵੀ ਮੇਰੇ ਜੀ ਪੈਸੇ ਪੂਰੇ ਹੋ ਜਾਣ।
ਹੂੰ
ਪਹਿਲਾਂ ਇਹਨੇ ਸਾਨੂੰ ਫ੍ਰੀ ਭੇਜਿਆ, ਹੁਣ ਇਹ ਕਹੀ ਜਾਂਦਾ ਪੈਸੇ ਲੈਣੇ ਸੱਤਰ ਹਜ਼ਾਰ ਰੁਪਈਆ ਤੇ ਟਿਕਟ ਬਾਹਰ ਸੱਤਰ ਹਜ਼ਾਰ ਰੁਪਈਆ ਦਿਓ, ਟਿਕਟ ਦਿਓ।
ਅੱਛਾ, ਠੀਕ ਹੈ।
ਤਾਂ ਸਾਡੇ ਕੋਲ ਇਸ ਟਾਈਮ ਸੱਤਰ ਰੁਪਈਏ ਨਹੀਂ, ਘਰ ਦੇ ਵਿੱਚ ਖਾਣ ਨੂੰ ਕੁਛ ਨਹੀਂ ਹੈਗਾ।
ਹੂੰ ਅੱਛਾ, ਤੇ ਫਿਰ ਹੁਣ ਫਿਰ ਕੀ ਗੱਲਬਾਤ, ਕੀ ਤੁਹਾਨੂੰ ਕੀ ਕਹਿੰਦਾ?
ਤੇ ਬਾਕੀ ਸਾਡੀ ਵਹੁਟੀ ਲਿਆ ਦਿਓ ਬਸ, ਸਾਨੂੰ ਇਹੀ ਚਾਹੁੰਦੇ ਹਾਂ, ਸਾਡੀ ਹੈਲਪ ਕੀਤੀ ਜਾਵੇ।
ਸਾਨੂੰ ਤਾਂ ਸਹੀ ਆ ਵੀ ਉਹ ਘਰ ਆ ਜਾਵੇ, ਨਿਆਣਿਆਂ ਦੀ ਮਾਂ ਨਿਆਣਿਆਂ ਤੇ ਆ ਜਾਵੇ।
ਹਾਂ,
ਹੂੰ
ਜੋ ਵੀ ਸਾਡਾ ਕੀਤਾ ਕਰਾਇਆ ਆ, ਜੋ ਵੀ ਉਹਦਾ ਮੰਨ ਲਾ, ਸਾਨੂੰ ਪਹਿਲਾਂ ਉਹਨੇ ਸਾਨੂੰ ਥੋੜ੍ਹੇ ਜਿਹੇ ਪੈਸੇ ਦਿੱਤੇ ਜ਼ਰੂਰ ਵਰਤਣ ਲਈ।
ਹੂੰ ਹੂੰ ਹੂੰ
ਮੈਂ ਗਿਆ ਸੀ ਜੇਲ੍ਹ ਦੇ ਵਿੱਚ, ਜਿਹੜੀ ਗੱਲ ਹੈ, ਪਿੰਡ ਵਾਲਿਆਂ ਨੇ, ਪੰਚਾਇਤ ਨੇ ਮੈਨੂੰ ਥਾਣੇ ਭੇਜਿਆ, ਮੈਨੂੰ ਸਜ਼ਾ ਵੀ ਹੋਈ।
ਹੂੰ
ਮੈਂ ਦੋ ਮਹੀਨੇ ਛਪੰਜਾ ਦਿਨ ਜੇਲ੍ਹ 'ਚ ਕੱਟ ਕੇ ਗਿਆ। ਕੁੱਟ ਵੀ ਬੇਸ਼ੁਮਾਰ ਖਾਧੀ ਆ ਪੁਲਿਸ ਤੋਂ, ਝੂਠਾ ਪਰਚਾ ਹੈ।
ਝੂਠਾ ਪਰਚਾ ਲੈ ਗਿਆ ਗੋਲੀਆਂ ਤੇ ਚੋਰੀ 'ਚ ਤਾਂ ਪਾਤੀਆਂ ਗੋਲੀਆਂ।
ਪੁੱਛ ਪੁੱਛ ਗਏ।
ਕੱਲੇ ਕੱਲੇ ਦੱਸੋ ਜੀ ਜਰਾ, ਜਿਹਨੇ ਵੀ ਗੱਲ ਦੱਸਣੀ।
ਹਾਂ ਹਾਂ,
ਤੂੰ ਦੱਸ ਕਾਕਾ ਪਹਿਲਾਂ।
ਮੈਂ ਦੱਸਦਾ ਜੀ, ਮੈਂ ਜੀ ਮੈਨੂੰ ਸਵੇਰ ਨੂੰ ਚੱਕਿਆ ਜੀ ਦੋ ਤਰੀਕ ਨੂੰ, ਦੋ ਤਰੀਕ ਸਵੇਰ ਨੂੰ ਨੌ ਵਜੇ ਵਜੇ ਚੱਕ ਕੇ ਲੈ ਗਏ।
ਹੂੰ ਹੂੰ
ਕਹਿੰਦੇ ਮੁਲਾਜ਼ਮ ਵੀ ਤੈਨੂੰ ਪੁੱਛ ਗਿੱਛ ਕਰਨੀ ਹੈ।
ਹੂੰ
ਪੁੱਛ ਗਿੱਛ ਦੇ ਵਿੱਚ ਲੈ ਗਏ ਮੈਨੂੰ, ਸਰਪੰਚ ਦੇ ਘਰੇ ਲੈ ਕੇ ਗਏ। ਉੱਥੇ ਮੈਨੂੰ ਪੁੱਛਿਆ, ਮੈਂ ਕਿਹਾ ਸਰਪੰਚ ਸਾਹਿਬ ਕੀ ਗੱਲ ਹੋਈ? ਕਹਿੰਦੇ ਜੀ ਤੈਨੂੰ ਪਤਾ ਨਹੀਂ।
ਹੂੰ
ਮੈਂ ਕਿਹਾ ਜੀ ਮੈਨੂੰ ਤਾਂ ਕੁਝ ਵੀ ਨਹੀਂ ਪਤਾ, ਮੈਂ ਤਾਂ ਆਪਣੇ ਨਿਆਣਿਆਂ 'ਚ ਉੱਠ ਕੇ ਕੰਮ ਤੇ ਚੱਲ ਗਿਆ ਆ, ਕੰਮ ਤੋਂ ਮੈਨੂੰ ਪੁਲਿਸ ਚੱਕ ਕੇ ਤੁਹਾਡੇ ਘਰੇ ਲੈ ਆਈ।
ਅੱਛਾ। ਹੂੰ ਹੂੰ
ਕਹਿੰਦੀ ਕੋਈ ਨਹੀਂ, ਫਿਰ ਚੱਲ ਜਾ ਥਾਣੇ, ਤੈਨੂੰ ਪਤਾ ਲੱਗ ਜਾਊਗਾ।
ਅੱਛਾ।
ਸਰਪੰਚ ਸਾਹਿਬ ਨੂੰ ਮੈਂ ਕਿਹਾ, ਮੈਂ ਕਿਹਾ ਮੈਨੂੰ ਪੁਲਿਸ ਲੈ ਚੱਲੀ ਆ, ਪਰ ਮੈਂ ਬੇਕਸੂਰ ਆ, ਮੈਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ। ਤੇ ਮੈਨੂੰ ਸੱਚੀ ਵਾਹਿਗੁਰੂ ਦੀ ਸਹੁੰ ਲੱਗੇ, ਮੈਨੂੰ ਪਤਾ ਵੀ ਹੈ ਨਹੀਂ ਸੀ ਵੀ ਕਿਹੜੀ ਚੋਰੀ ਕਿੱਥੇ ਕਿਹੜੀ ਕਿਹਨੇ ਕੀ ਹੋਇਆ।
ਹੂੰ
ਉਹ ਥਾਣੇ ਲੈ ਗਏ, ਸ਼ਾਮ ਤੱਕ ਮੈਨੂੰ ਬਿਠਾਈ ਰੱਖਿਆ।
ਹੂੰ
ਮੈਂ ਕਿਹਾ ਵੀ ਚਲੋ ਕੋਈ ਨਹੀਂ, ਨਿੱਕੀ ਮੋਟੀ ਗੱਲ ਹੋਊਗੀ, ਮੈਨੂੰ ਲੈ ਜਾਣਗੇ ਘਰੇ, ਪਰ ਨਹੀਂ ਲਗਾਏ।
ਹੂੰ ਹੂੰ
ਤੇ ਕਹਿੰਦੇ ਜੀ ਕੋਈ ਟਰਾਂਸਫਾਰਮ ਖੋਲ੍ਹਣ ਦੀ ਗੱਲ ਹੋਈ ਸੀਗੀ, ਤੇ ਮੈਨੂੰ ਨਹੀਂ ਸੀ ਪਤਾ ਨਾ, ਮੈਨੂੰ ਕਦੇ ਜੋੜ ਵੀ ਨਹੀਂ ਲਾਇਆ, ਮੈਂ ਮਿਸਤਰੀ ਦਾ ਕੰਮ ਕਰਦਾ ਹਾਂ।
ਹੂੰ
ਤੇ ਉਹ ਟਰਾਂਸਫਾਰਮ ਮੇਰੇ ਤੋਂ ਪੁੱਛੀ ਗਏ, ਕੁੱਟੀ ਗਏ, ਬੇਸਬਾਲ, ਕਰੰਟ ਲਗਾ, ਉਹ ਲਗਾ, ਅਲਫ ਨੰਗਾ ਕਰਕੇ ਵੀ ਮੈਨੂੰ ਕੁੱਟਿਆ ਗਿਆ। ਤੇ ਪਰ ਆਪਾਂ ਭਾਜੀ ਛੇਆਂ ਦਿਨਾਂ ਦੇ ਵਿੱਚ ਨਹੀਂ ਮੰਨੇ ਵੀ ਮੈਂ ਖੋਲ੍ਹਿਆ, ਨਾ ਮੈਨੂੰ ਪਤਾ ਹੀ ਸੀ ਵੀ ਕਿਹਨੇ ਖੋਲ੍ਹਿਆ।
ਕਿੱਥੇ? ਕਿਹੜੇ ਕਿਹੜੇ ਥਾਣੇ ਲਗਾਏ ਸੀ?
ਆਪਾਂ ਨੂੰ ਨੂਰ ਮਹਿਲ ਥਾਣੇ 'ਚ, ਨੂਰ ਮਹਿਲ ਥਾਣੇ 'ਚ ਲੈ ਕੇ ਗਏ।
ਠੀਕ ਆ। ਹੂੰ
ਫਿਰ ਕੁਛ ਦੋ ਬੰਦੇ ਮੇਰੇ ਨਾਲ ਸੀ ਜਿਹੜੇ ਮੇਰੇ ਨਾਲ ਕੇਸ ਬਾਰ ਜਿਹੜੇ ਬਣਾਏ ਗਏ ਆ।
ਹੂੰ ਹੂੰ
ਉਹਨਾਂ ਚੋਂ ਇੱਕ ਬੰਦਾ ਇਹ ਬਿਆਨ ਦੇ ਰਿਹਾ ਸੀ ਵੀ ਮੈਂ ਇਹਨਾਂ ਦੇ ਨਾਲ ਗਿਆ ਆ, ਵੀ ਇਹ ਚੀਜ਼ ਕੀਤੀ ਅਸੀਂ, ਇਹ ਇਲਜ਼ਾਮ ਨੂੰ ਹਾਦਸੇ ਨੂੰ ਇਲਜ਼ਾਮ ਦਿੱਤਾ ਹੈ, ਪਰ ਮੈਨੂੰ ਨਹੀਂ ਸੀ ਪਤਾ ਵੀ ਮੈਂ ਉਹਨਾਂ ਨਾਲ ਨਹੀਂ ਸੀ ਭਾਜੀ।
ਹੂੰ ਹੂੰ ਹੂੰ
ਤੇ ਫਿਰ ਮੈਂ ਪੰਜਾਂ ਦਿਨ ਜੇਲ੍ਹ 'ਚ ਵੀ ਕੱਟ ਕੇ ਆਇਆ। ਉਸ ਜੇਲ੍ਹ 'ਚੋਂ ਮੈਨੂੰ ਮੇਰੇ ਜੀਜੇ ਨੇ ਪੈਸੇ ਲਾ ਕੇ ਬਾਹਰ ਕਢਾਇਆ, ਕੁਛ ਮੈਨੂੰ ਖਾਣ ਪੀਣ ਨੂੰ ਵੀ ਅੰਦਰ ਪਾਏ।
ਹੂੰ ਹੂੰ
ਤੀਹ ਚਾਲੀ ਕੁ ਹਜ਼ਾਰ।
ਉਸ ਉਸ ਪੈਸਿਆਂ ਨੂੰ ਮੇਰੀ ਘਰਵਾਲੀ ਨੇ ਜਾਣੀ ਇਮੋਸ਼ਨਲ ਹੋ ਗਈ ਵੀ ਮੇਰਾ ਬੰਦਾ ਸੀ ਇਸ ਚੱਕਰ 'ਚ ਕਦੇ ਨਹੀਂ ਸੀ ਪਏ। ਉਹ ਕਹਿੰਦੀ ਵੀ ਇਮੋਸ਼ਨਲ ਹੋ ਗਈ ਵੀ ਮੇਰੇ ਬੰਦੇ ਨੂੰ ਬਾਹਰ ਕੱਢ ਲਿਆ ਭਾਜੀ, ਵੀ ਮੈਨੂੰ ਜੋ ਵੀ ਸ਼ਰਤ ਹੈ ਤੇਰੀ ਮਨਜ਼ੂਰ ਹੈ।
ਹੂੰ ਹੂੰ ਠੀਕ ਆ।
ਉਹ ਮੰਨ ਗਈ ਵੀ ਮੈਂ ਬਾਹਰ ਜਾਊਂਗੀ।
ਓਕੇ।
ਉਹ ਬਾਹਰ ਚਲ ਗਈ ਆ। ਬਾਹਰ ਜਾ ਕੇ ਚਲੋ ਸਾਤੋਂ ਗਲਤ ਡਿਸੀਜਨ ਲੈ ਹੋ ਗਿਆ।
ਹੂੰ
ਉਹ ਬਾਹਰ ਚਲ ਗਈ ਆ, ਪਿੱਛੇ ਸਾਡੇ ਨਿਆਣੇ ਦੀ ਮੇਰੇ ਦੀ ਤਿੰਨਾਂ ਦੀ ਪੜ੍ਹਾਈ ਖਰਾਬ ਹੁੰਦੀ, ਮੈਂ ਕੰਮ ਤੇ ਨਹੀਂ ਜਾ ਸਕਦਾ, ਮੈਂ ਉਹਨੂੰ
ਹੂੰ
ਰੋਟੀ ਨਹੀਂ ਪੱਕਦੀ,
ਰੋਟੀ ਨਹੀਂ ਪੱਕਦੀ। ਦੂਸਰਾ ਨੰਬਰ ਮੇਰੇ ਗਿੱਟੇ ਤੇ ਸੱਟ ਲੱਗੀ, ਇਸ ਜੀਜੇ ਮੇਰੇ ਦੇ ਹੀ ਘਰ ਸੱਟ ਲੱਗੀ,
ਹੂੰ
ਇਲਾਜ ਵੀ ਨਹੀਂ ਕਰਾਇਆ।
ਇਲਾਜ ਵੀ ਨਹੀਂ ਕਰਾਇਆ।
ਹੂੰ
ਜੇ ਮੇਰੇ ਤੇ ਚਾਰ ਸੌ ਰੁਪਈਆ ਮੇਰੇ ਐਕਸਰੇ ਤੇ ਲੱਗਾ ਤਾਂ ਉਹ ਵੀ ਉਹਨੇ ਡਾਇਰੀ 'ਚ ਲਿਖਿਆ ਹੋਇਆ ਜੇ ਇਹਦੇ ਤੇ ਚਾਰ ਸੌ ਰੁਪਈਆ ਇਹਦਾ ਐਕਸਰੇ ਤੇ ਲੱਗਾ ਹੋਇਆ।
ਹੂੰ
ਕੋਈ ਰੁਪਈਆ ਉਹਦਾ ਡੇਢ ਕੁ ਲੱਖ ਰੁਪਈਆ ਹੋਊਗਾ ਦੇਣ ਵਾਲਾ ਸਾਡਾ। ਉਹਦੇ ਵਿੱਚ ਉਹ ਮਜਬੂਰ ਕੀਤਾ ਗਿਆ ਉਹਨੂੰ ਵੀ ਉੱਥੋਂ ਬਾਹਰ ਹੀ ਭੇਜਣਾ ਹੈ। ਹੁਣ ਅਸੀਂ ਉਹਨੂੰ ਹੱਥ ਜੋੜ ਕੇ ਬੇਨਤੀ ਵੀ ਕਰ ਰਹੇ ਹਾਂ ਵੀ ਚਲੋ ਜੋ ਵੀ ਤੇਰਾ ਲੇਖਾ ਜੋਖਾ ਆ, ਅਸੀਂ ਇੱਥੇ ਚਾਹੇ ਤੈਨੂੰ ਲੋਨ ਚੱਕ ਕੇ ਦਈਏ, ਜੋ ਵੀ ਕਰਕੇ ਦਈਏ, ਤੈਨੂੰ ਤੇਰਾ ਵਾਪਸ ਮਿਲ ਜਾਣਗੇ, ਵੀ ਤੂੰ ਮੇਰੀ ਵਾਈਫ ਨੂੰ ਇੱਧਰ ਲੈ ਆ।
ਹੂੰ ਹੂੰ
ਤੇ ਉਹ ਨਹੀਂ ਮੰਨ ਰਿਹਾ, ਉਹ ਕਹਿੰਦਾ ਸਾਰੇ ਪੈਸੇ ਇੱਕਦਮ ਹੀ ਰੱਖੋ। ਹੁਣ ਕੰਮ ਤੋਂ ਤਾਂ ਮੈਨੂੰ ਦੋ ਮਹੀਨੇ ਬੈਠੇ ਨੂੰ ਹੋ ਗਏ, ਮੇਰੇ ਕੋਲ ਤਾਂ ਇਸ ਟਾਈਮ ਢਾਈ ਰੁਪਈਏ ਵੀ ਹੈ ਨਹੀਂ ਰੋਟੀ ਖਾਣ ਨੂੰ, ਵੀ ਮੈਂ ਆਪਣੇ ਮਾਂ ਕੋਲ ਡੰਗ ਟੱਪ ਆਉਣਾ ਜਾਂ ਮੇਰਾ ਡੈਡੀ ਦੇ ਦਿੰਦਾ।
ਹੂੰ
ਕੰਮ ਮੈਂ ਰਾਜ ਮਿਸਤਰੀ ਦਾ ਕਰਦਾ ਹੈ।
ਤੇ ਇਹ ਗੱਲਬਾਤ ਹੋਈ ਆ। ਮੈਂ ਇਹੀ ਚਾਹੁੰਦਾ ਵੀ ਮੇਰੀ ਵਾਈਫ ਘਰੇ ਆ ਜਾਵੇ, ਨਿਆਣੇ ਮੇਰੇ ਨਿਆਣੇ ਪੜ੍ਹ ਲੈਣ।
ਤਾਂ ਤੁਸੀਂ ਅਹ, ਤੁਹਾਡੀ ਆਪਸ ਵਿੱਚ ਜਿੱਦਾਂ ਤੁਸੀਂ ਦੱਸਿਆ ਵੀ ਤੁਹਾਡਾ ਪ੍ਰਾਹੁਣਾ ਹੀ ਆ, ਤਾਂ ਤੁਸੀਂ ਵਿੱਚ ਕੋਈ ਰਿਸ਼ਤੇਦਾਰ ਪਾ ਕੇ ਗੱਲਬਾਤ ਨਹੀਂ ਕੀਤੀ ਵੀ ਅਸੀਂ ਤਾਂ?
ਹਾਂਜੀ ਭਾਜੀ, ਬਹੁਤ ਅਸੀਂ ਤਾਂ ਉਹਦੇ ਪੈਰੀ ਹੱਥ ਵੀ ਲਾ ਹਟੇ ਆ, ਮਿਹਨਤਾਂ ਵੀ,
ਉਹ ਮੰਨਦਾ ਨਹੀਂ, ਉਹ ਮੰਨਦਾ ਨਹੀਂ, ਮੰਨਦਾ ਨਹੀਂ, ਉਹ ਨਹੀਂ ਮੰਨਦਾ।
ਹੂੰ।
ਰਿਸ਼ਤੇਦਾਰ ਵੀ ਬਿਠਾ ਕੇ, ਪਿੰਡ ਦੀ ਪੰਚਾਇਤ ਵੀ ਆ, ਉਹ ਕਹਿੰਦਾ ਪੈਸੇ ਹੀ ਪੈਸੇ, ਪੈਸੇ ਹੀ ਪੈਸੇ ਕਹਿੰਦਾ।
ਉਹ ਕਹਿੰਦਾ ਪੈਸੇ ਦਿਓ ਮੇਰੇ, ਪੈਸੇ ਦਿਓ।
ਤਾਂ ਤੇਰੀ ਘਰ ਵਾਲੀ ਕੀ ਕਹਿੰਦੀ ਹੈ ਉੱਥੇ ਅਹ, ਆਉਣਾ ਚਾਹੁੰਦੀ ਹੈ ਜਾਂ ਉੱਥੇ?
ਹਾਂਜੀ, ਉਹ ਆਉਣਾ ਚਾਹੁੰਦੀ ਆ, ਉਹ ਹਰ ਹਾਲਤ ਆਉਣੀ ਚਾਹੁੰਦੀ।
ਉਹ ਤੇ ਜਿਹੜੀ ਰੋਂਦੀ
ਉਹਨੇ ਵੀ ਯਾਨੀ ਸੋਚਿਆ ਸੀ ਕੁਛ ਹੋਰ ਸੀ, ਬਣ ਕੁਛ ਹੋਰ ਚੱਕ ਗਿਆ ਜੀ।
ਨਹੀਂ, ਮੈਂ ਕਹਿਣ ਦਾ ਮਤਲਬ ਉਹਨੂੰ ਕੰਮ ਕੁਮ ਮਿਲਿਆ ਆ?
ਕੰਮ ਕਰ ਰਹੀ ਆ ਉਹ, ਕੰਮ ਤੇ
ਕੋਈ ਖਾ- ਖਾਸ ਨਹੀਂ, ਕੁਛ ਪੈਸਾ ਨਹੀਂ ਆਇਆ। ਦੋ ਡੇਢ ਦੋ ਮਹੀਨੇ ਹੋ ਗਏ ਕਿ ਕੋਈ ਪੈਸਾ ਨਹੀਂ ਆਇਆ।
ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕਰਦੇ ਉੱਥੇ?
ਤੰਗ ਪਰੇਸ਼ਾਨੀ ਹੁੰਦੀ ਆ, ਉਹਨੂੰ ਨੈਟ ਨਹੀਂ ਦਿੰਦੇ, ਫੋਨ ਖੋਹ ਲੈਂਦੇ ਆ, ਮਾਰ ਕੁੱਟ ਵੀ ਕਰ ਲੈਂਦੇ ਆ ਬਾਈ ਟਾਈਮ।
ਤੰਗ ਬੱਤੀ ਬੁੱਤੀ ਕੱਟ ਦਿੰਦੇ ਜਦੋਂ ਕਹਿੰਦੀ ਮੈਂ ਇੰਡੀਆ ਜਾਣਾ,
ਜਦੋਂ ਅਸੀਂ ਕਹਿ ਦਈਦਾ ਇੱਥੇ ਪ੍ਰਾਹੁਣੇ ਨੂੰ ਕਹਿ ਦਈਦਾ ਵੀ ਉਹਨੂੰ ਵਾਪਸ ਸੱਦਣਾ ਹੈ, ਉਹਨੂੰ ਫੋਨ
ਹਾਂ। ਹੂੰ।
ਉਦੋਂ ਤੰਗੀ ਉਦੋਂ ਤੰਗੀ ਦਿੰਦੇ ਉਹ।
ਨਹੀਂ ਦਿੰਦੇ, ਰੋਟੀ ਵੀ ਨਹੀਂ ਦਿੰਦੇ, ਲਾਈਟ ਬੰਦ ਕਰ ਦਿੰਦੇ ਆ ਤੇ ਜਿੰਦਾ ਲਾ ਕੇ ਬਾਹਰ ਚਲ ਜਾਂਦੇ ਆ।
ਅੱਛਾ।
ਉਹ ਕਹਿੰਦੀ ਮੈਨੂੰ ਇੱਕ ਦਿਨ ਤਾਂ ਮੈਨੂੰ ਕਹਿੰਦੀ ਮੈਨੂੰ ਸਾਹ ਨਹੀਂ ਆਉਂਦਾ, ਮੈਨੂੰ ਸਾਰੇ ਪਾਸੇ ਸ਼ੀਸ਼ੇ ਬੰਦ ਕੀਤੇ ਆ।
ਉੱਦਾਂ ਗੱਲਬਾਤ ਹੋ ਜਾਂਦੀ ਤੁਹਾਡੀ?
ਹਾਂਜੀ, ਗੱਲ ਹੁੰਦੀ ਹੈ।
ਫੇਰ ਹੋ ਜਾਂਦੀ, ਫੇਰ ਇਹਨੂੰ ਅਸੀਂ ਕਰਦੇ ਵੀ ਸਾਡੀ ਗੱਲ ਕਰ, ਫੇਰ ਕਰਾਉਂਦਾ,
ਅੱਛਾ। ਇਹਨੂੰ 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 ਪਹਿਲੋਂ ਕਹੀਦਾ ਆ ਵੀ ਸਾਡੀ ਗੱਲ ਨਹੀਂ ਹੋਈ, ਸਾਨੂੰ ਅੱਠ ਦਸ ਘੰਟੇ ਲੰਘ ਗਏ ਆ, ਵੀ ਸਾਡੀ ਮਾੜਾ ਹੈਲੋ ਤਾਂ ਕਰਾ ਦੇ, ਪੁੱਛੀਏ ਉਹ ਠੀਕ ਵੀ ਹੈ ਜਾਂ ਨਹੀਂ ਠੀਕ।
ਹੂੰ।
ਇਹ ਫੇਰ ਕਰਾਉਂਦਾ।
ਠੀਕ ਆ।
ਔਰਤ ਜਾਤ ਆ, ਕਦੇ ਨਿਆਣੇ ਦੀ ਮਾਂ ਕੋ ਵੀ ਦਿਮਾਗ 'ਚ ਉਤਾਰ ਚੜਾਅ ਆਉਂਦੇ ਆ।
ਹੂੰ।
ਹੁਣ ਮੈਂ ਤੁਹਾਨੂੰ ਤਾਂ ਉਦੋਂ ਵੀ ਦੱਸੀ ਸੀ ਪਰੇਸ਼ਾਨੀ ਭਾਜੀ, ਵੀ ਇਸ ਤੋਂ ਪਹਿਲਾਂ ਵੀ ਕੋਈ ਮੇਰੇ ਨਿਆਣੇ ਹਾਦਸਾ ਕਰ ਲੈਣ ਜਾਂ ਮੈਂ ਕੋਈ ਉੱਚ ਨੀਚ ਕਰ ਲਵਾਂ, ਉੱਚ ਜਾਣਾ ਉਹਨਾਂ ਦਾ ਵੀ ਕੁਛ ਨਹੀਂ, ਜ਼ਿੰਦਗੀ ਮੇਰੀ ਖਰਾਬ ਹੈ ਜਾਂ ਮੇਰੇ ਬੱਚਿਆਂ ਦੀ।
ਹੂੰ। ਹੂੰ।
ਤੇ ਇਸ ਕਰਕੇ ਮੈਨੂੰ ਇਨਸਾਫ ਕੀਤਾ ਜਾਵੇ ਤਾਂ।
ਤੇ ਇਹਦੇ ਇਹਦੇ ਸੰਬੰਧ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਵੀ ਤੁਹਾਡੇ ਰਿਸ਼ਤੇਦਾਰੀ ਆ, ਤੁਹਾਡਾ ਜਵਾਈ ਭਾਈ ਆ, ਹੋਰ ਕੋਈ ਰਿਸ਼ਤੇਦਾਰ ਵਿੱਚ ਪਾ ਕੇ ਤੁਸੀਂ ਉਹਨੂੰ ਕਿਹਾ ਨਹੀਂ
ਹਾਂਜੀ, ਹੈਗੇ ਰਿਸ਼ਤੇਦਾਰ। ਹਾਂਜੀ।
ਨਹੀਂ ਸੂਤ
ਵੀ?
ਨਹੀਂ ਨਹੀਂ, ਅਸੀਂ ਬਹੁਤ
ਆਉਂਦਾ, ਪਾਇਆ ਕੁੜੀ ਨੂੰ ਪਾਇਆ, ਪੜਾਲਾਂ
ਅੱਛਾ,
ਕੁੜੀ ਨੂੰ ਪਾਇਆ,
ਵਾਲੇ ਪ੍ਰਾਹੁਣੇ ਨੂੰ ਕੁੜੀ ਨੂੰ ਪਾਇਆ, ਨਹੀਂ ਮੰਨਦਾ ਉਹ।
ਠੀਕ ਆ।
ਨਹੀਂ ਮੰਨ ਨਹੀਂ ਰਿਹਾ ਜੀ।
ਕੀ ਉਹ ਕਹਿੰਦਾ ਪਹਿਲਾਂ ਪੈਸੇ ਹੀ ਦਿਓ?
ਪੈਸੇ ਪੈਸੇ ਕਹਿੰਦਾ ਲੈ।
ਉਹ ਸਾਰੇ ਪੈਸੇ ਮੰਗ ਰਿਹਾ ਨਾ ਇਸ ਟਾਈਮ, ਸਾਰੇ ਹੀ ਰੱਖੋ ਕਹਿੰਦਾ ਇੱਕਦਮ ਹੀ।
ਉਹ ਕਹਿ ਉਹ ਜਿਹੜੇ ਨਾ ਉਦਾਂ ਜਿਹੜੇ ਪਾਇਆ ਪੂ ਦਿੱਤੇ, ਜਿਹੜੇ ਮੇਰੇ ਵੱਲ ਕੱਢਤੇ ਤੇਰੇ ਵੱਲ ਕੱਢਤੇ, ਕਹਿੰਦਾ ਢਾਈ ਦੋ ਢਾਈ ਲੱਖ ਦੋ ਲੱਖ ਬਣਾਈ ਬੈਠਾ, ਡੇਢ ਦੋ ਲੱਖ ਬਣਾਈ ਬੈਠਾ।
ਦੋ ਲੱਖ ਇਕੱਤੀ ਹਜ਼ਾਰ।
ਜਿਹੜੀ ਜ਼ਮਾਨਤ ਦਾ ਪੰਜਾਹ ਹਜ਼ਾਰ ਜਮ੍ਹਾਂ ਕਰਾਇਆ ਉਹ ਵੀ ਮੰਗ ਰਿਹਾ, ਉਹ ਜ਼ਮਾਨਤ ਦਾ ਫੇਰ ਸਾਨੂੰ
ਅੱਛਾ।
ਜਿਹੜੇ ਆਰਡਰ ਨਹੀਂ ਹੁੰਦੇ ਤੇ ਆਪਣੇ ਨੂੰ ਪੰਜਾਹ ਹਜ਼ਾਰ ਦੇ ਆਰਡਰ ਹੋ ਗਏ, ਮੰਨ ਲਓ ਮੈਂ ਮੰਮੀ ਦੇ ਨਾਂ ਤੇ ਐਫ ਡੀ ਆ, ਉਹ ਮੇਰੇ, ਹਾਂਜੀ,
ਹੂੰ। ਸਿਕਿਉਰਿਟੀ ਭਰਨੀ,
ਉਹ ਭਰੀ ਆ, ਉਹ ਵੀ ਮੰਗ ਰਿਹਾ,
ਉਹ ਵੀ ਵਿੱਚ ਪਾ ਕੇ ਤਾਂ ਉਹ ਦੋ ਲੱਖ ਇਕੱਤੀ ਹਜ਼ਾਰ ਰੁਪਈਆ ਬਣਦਾ ਹੈ।
ਉਹ ਮੰਗਦਾ ਨਾਲੇ ਉਹਨੇ
ਸਿਕਿਉਰਿਟੀ ਵੀ ਉਹਨੇ ਭਰੀ ਸੀ।
ਹਾਂਜੀ, ਉਹਨੇ ਭਰੀ ਆ।
ਭਰੀ ਵੀ ਉਹਨੇ ਹੀ ਆ।
ਉਹ ਮੇਰੀ ਛੋਟੀ ਭੈਣ ਦੇ ਨਾਂ ਤੇ ਉਹਨੂੰ ਜਿੱਦਾਂ ਪੈਸੇ ਉਹਨੇ ਹੀ ਰੱਖੇ ਆ, ਉਹਦੇ ਨਾਂ ਤੇ ਫਿਰ ਮੈਨੂੰ।
ਹਾਂ, ਇਹ ਤਾਂ ਚਲੋ ਤੁਸੀਂ ਮੰਨਦੇ ਆ ਵੀ ਪੈਸੇ ਤਾਂ ਉਹਦੇ ਦੇਣੇ ਆ, ਹਨਾ?
ਹਾਂਜੀ, ਇਹ ਗੱਲ ਅਸੀਂ ਮੰਨਦੇ ਹਾਂ, ਅਸੀਂ
ਇਹ ਇਹ ਤਾਂ ਤੁਸੀਂ ਮੁੱਕਰਦੇ ਨਹੀਂ।
ਪੰਚਾਇਤ 'ਚ ਲਿਖਿਆ ਵੀ ਆ
ਲਿਖਿਆ ਵੀ ਹੋਇਆ ਹੈ।
ਅੱਛਾ।
ਇਹ ਵੀ ਅਸੀਂ ਤੁਹਾਨੂੰ ਸਾਲ ਤੱਕ ਦੇਵਾਂਗੇ, ਕੋਈ ਵਿਆਜ ਨਹੀਂ ਦੇਣਾ, ਮੂਲ ਹੀ ਦੇਣਾ, ਦੇਣਾ ਵਿਆਜ।
ਅਫੇ ਜਦ ਲੈ ਜਦੋਂ ਲਿਖ ਲਿਖਾਈ ਹੋ ਗਿਆ ਤੇ ਫੇਰ ਫੇਰ ਕਿਉਂ ਨਹੀਂ ਵਹੁਟੀ ਨੂੰ ਕਿਉਂ ਨਹੀਂ ਮੰਗਾਉਂਦਾ ਉਹ?
ਲੇਖ ਲਿਖਾ ਹੋਇਆ, ਲੇਖ ਲਿਖਾ ਹੋਇਆ।
ਉਹੀ ਗੱਲ ਹੈ ਜੀ ਅਸੀਂ ਮੈਂ ਉਹ ਵੀ ਟਿਕਟ ਹੈ ਵੀ ਮੈਂ ਕਿਸੇ ਭੈਣ ਤੋਂ ਭਰਾ ਤੋਂ ਮੈਂ ਤਾਲਾ ਕਰਕੇ ਮੈਂ ਪਿੰਡ ਚੋਂ ਤਾਲਾ ਕਰ ਲਾਂਗੇ, ਠੀਕ ਹੈ ਜੀ।
ਹਾਂ ਬਸ ਟਿਕਟ ਵੀ ਅਸੀਂ ਮੰਨ ਗਏ ਸੀ ਕਿ ਟਿਕਟ ਰੱਖ ਤੇ ਤੋਂ ਮੇਰੇ ਤੋਂ ਲੈ ਲਾਂਗੇ, ਕਿਸੇ ਤੋਂ ਤਾਲਾ ਕਰ ਲਾਂ।
ਹੂੰ।
ਤੇ ਟਿਕਟ ਹੀ ਮੈਂ ਦੇ ਸਕਦਾ, ਹੋਰ ਮੇਰੇ ਤੋਂ ਇਸ ਵਕਤ ਕੁਛ ਨਹੀਂ ਗਾ ਜੀ। ਬਾਕੀ ਜਿਹੜੇ ਪੈਸੇ ਉਹਦੇ ਦੇਣ ਲੈਣ ਵਾਲੇ ਆ, ਉਹ ਸਾਲ ਦਾ ਟਾਈਮ ਲਿਆ ਹੋਇਆ, ਉਹਨਾਂ ਕੋਲ ਹੀ ਡਾਕੂਮੈਂਟ ਪਏ ਆ, ਕਚਹਿਰੀਆਂ ਚੋਂ ਲੈ ਕੇ ਗਏ ਸੀ।
ਹੂੰ। ਹੂੰ। ਹੂੰ।
ਮੇਰੇ ਵੀ ਸਾਈਨ ਹੋਏ ਆ, ਮੇਰੇ ਡੈਡੀ ਦੇ ਵੀ ਹੋਏ ਆ, ਮੇਰੀ ਵਾਈਫ ਦੇ ਵੀ ਸਾਈਨ ਆ, ਤੇ ਮੇਰਾ ਖਿਆਲ ਸਰਪੰਚ ਦੇ ਵੀ ਹੈਗੇ ਆ,
ਹੂੰ।
ਹਾਂ ਉਹਨਾਂ ਦੇ ਵੀ ਹੈਗੇ, ਮੈਂ ਨਹੀਂ ਕੀਤੇ।
ਨੰਬਰਦਾਰ ਦੇ, ਸਰਪੰਚ।
ਤੁਸੀਂ ਅਹ, ਪੰਚਾਇਤ ਨੂੰ ਨਹੀਂ ਇਹ ਗੱਲ ਦੱਸੀ ਪਿੰਡ ਦੀ?
ਦਸ ਹਟੇ ਪੰਚਾਇਤ
ਬਹੁਤ ਵਾਰੀ ਦੱਸ ਹਟਿਆ ਜੀ।
ਹੂੰ।
ਇਹ ਦੇਖ ਲਓ ਤੁਸੀਂ, ਪਹਿਲੀ ਤੀਹ ਤਰੀਕ ਦੀ ਪਿਛਲੇ ਮਹੀਨੇ ਦੀ ਗਈ ਹੋਈ ਆ ਉਹ,
ਸੁਣੀ ਨਹੀਂ, ਸੁਣਾਈ ਨਹੀਂ ਕਿਤੇ।
ਹੂੰ।
ਤੇ ਪੰਦਰਾਂ ਕੁ ਵਾਰੀ ਤਾਂ ਅਸੀਂ ਜਾ ਹਟੇ ਉਹਨਾਂ ਕੋਲ। ਤੇ ਮੈਂ ਉਹਨਾਂ ਨੂੰ ਇਹ ਵੀ ਕਹਿ ਹਟਿਆ ਵੀ ਭਾਜੀ ਮੈਨੂੰ ਮੈਂ ਜਾਣਾ ਟ੍ਰੇਨ ਦੀ ਲਾਈਨ ਥੱਲੋਂ ਉੱਠ ਕੇ ਮੁੜੇ ਉਹਨਾਂ ਨਿਆਣਿਆਂ ਨੂੰ ਦੇਖ
ਹੂੰ।
ਇਹ ਕਹਿੰਦਾ ਮੈਂ ਗੱਡੀ ਤੇ ਲਿਜਾ ਕੇ ਮਾਰ ਮਰ ਜਾਣਾ।
ਲਵੇ। ਫੇਰ ਮੈਨੂੰ ਨਿਆਣਿਆਂ ਦਾ ਚੇਤਾ ਆਉਂਦਾ। ਮੈਂ ਸੱਚੀ ਭਾਜੀ ਮੇਰੇ ਦਿਲ ਦੀ ਇਹ ਗੱਲ ਹੈ, ਮੈਂ ਘਰੋਂ
ਹੂੰ।
ਕਹਿੰਦਾ ਨਿਆਣਿਆਂ ਨੂੰ ਕੁਛ ਪਾ ਕੇ ਦੇ ਦੇਵਾਂ, ਦੁੱਧ 'ਚ ਰੋਟੀ ਨਹੀਂ ਪੱਕਦੀ ਘਰੇ ਜਦੋਂ।
ਫਿਰ
ਹੂੰ।
ਕਹਿੰਦਾ ਇਹਨਾਂ ਨੂੰ ਮੈਂ ਕੁਛ ਪਾ ਕੇ ਦੇ ਦੇਵਾਂ ਨਿਆਣਿਆਂ ਨੂੰ।
ਜੇ ਹੁਣ ਸਕੂਲੇ ਨਹੀਂ ਜਾਂਦੇ ਉਹ ਤਾਂ ਫਿਰ ਤਾਂ ਵੀ ਉਹਨਾਂ ਦਾ ਭਵਿੱਖ ਖਰਾਬ ਹੈ ਤਿੰਨਾਂ ਦੇ ਤਾਂ।
ਇੱਕ ਉੱਦਾਂ ਗੱਭਰੂ ਹੋਏ ਲੜਦੇ ਆ ਆਪਸ ਵਿੱਚ ਲੜੀ ਜਾਂਦੇ ਜਦੋਂ ਰੋਟੀ ਪਾਣੀ ਨਹੀਂ ਮਿਲਦਾ।
ਹੂੰ। ਵਹੁਟੀ ਦੀ ਤਾਂ ਅਹ, ਤੁਹਾਡੇ ਨਾਲ ਗੱਲਬਾਤ ਚਲੋ ਹੁੰਦੀ ਆ ਨਾ ਇਹਨਾਂ ਪਹਿਲਾਂ?
ਹਾਂਜੀ, ਹੁੰਦੀ ਹੈ। ਇਹ ਬੰਦ ਵੀ ਕਰਾ ਦਿੰਦਾ ਹੈ, ਇਹ ਬੰਦ ਵੀ ਕਰਾ ਦਿੰਦਾ ਇਹ, ਕਿਉਂਕਿ ਉਧਰ ਏਜੰਟ ਆ, ਉਧਰ ਵੀ ਏਜੰਟ ਆ।
ਅੱਛਾ। ਜਦੋਂ ਇਹਨੇ ਅਹ, ਮੰਨ ਲਓ ਵਹੁਟੀ ਬਾਹਰ ਗਈ ਸੀ ਤੇਰੀ, ਅਹ, ਪ੍ਰਾਹੁਣੇ ਤੁਹਾਡੇ ਨੇ ਭੇਜੀ ਸੀ, ਕੀ ਸੈਲਰੀ ਦੀ ਕੋਈ ਗੱਲਬਾਤ ਹੋਈ ਸੀ ਵੀ ਕਿੰਨੀ ਸੈਲਰੀ ਮਿਲੇਗੀ?
ਸਤਾਈ ਕਹਿੰਦਾ ਸੀ, ਸਤਾਈ ਹਜ਼ਾਰ ਸਤਾਈ।
ਸਤਾਈ ਹਜ਼ਾਰ ਆਪਣਾ ਇੰਡੀਆ ਦਾ?
ਹਾਂ, ਤੇ ਕੁਛ ਨਹੀਂ ਆਇਆ, ਸਾਨੂੰ ਨਹੀਂ ਆਇਆ ਕੁਛ ਵੀ, ਕੋਈ ਪੈਸਾ ਨਹੀਂ ਆਇਆ, ਇੱਕ ਰੁਪਈਆ ਨਹੀਂ ਦਿੱਤਾ ਇਹਨੂੰ ਮੁੜ ਕੇ।
ਅੱਛਾ। ਹੂੰ। ਕਿੰਨੇ ਮਹੀਨੇ ਹੋ ਗਏ ਗਈ ਨੂੰ?
ਉਹਨੂੰ ਗਈ ਨੂੰ ਡੇਢ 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 ਕੁ ਮਹੀਨਾ ਹੋ ਗਿਆ, ਡੇਢ ਕੁ ਮਹੀਨਾ ਹੋ ਗਿਆ।
ਉਹ ਪਿਛਲੇ ਮਹੀਨੇ ਦੀ ਤੀਹ, ਪਿਛਲੀ ਤੀਹ ਤਰੀਕ ਦੀ ਖਣੀ ਇਕੱਤੀ ਦੀ।
ਪਿਛਲੀ ਤੀਹ ਦੀ ਗਈ ਆ ਤੇ ਹੁਣ ਮੁੜ ਕੇ।
ਅਜੇ ਤਾਈਂ ਮੰਨ ਲਓ ਪੈਸਾ ਨਹੀਂ, ਕੋਈ ਸੈਲਰੀ ਨਹੀਂ ਮਿਲੀ।
ਹਾਂ, ਫੇਰ ਜਿੰਨੇ ਦਿਨ ਵਹੁਟੀ ਇੱਥੇ ਰਹੀ ਆ, ਤੂੰ ਨਾ ਬੋਲੀ, ਜਿੰਨੇ ਦਿਨ ਵਹੁਟੀ ਇੱਥੇ ਰਹੀ ਆ, ਜਦੋਂ ਵਹੁਟੀ ਇੱਥੇ ਸੀ, ਦਾਣੇ ਪੈਸੇ, ਇੰਦਰਜੀਤ ਨੂੰ ਵੀ ਦਸ ਹਜ਼ਾਰ ਰੁਪਈਆ, ਸਾਡੇ ਪਿੰਡ ਦਾ ਮੁੰਡਾ, ਉਹਨੂੰ ਉਹਨਾਂ ਤੋਂ ਵਹੁਟੀ ਨੇ ਘਰੇ ਖਾਣ ਖੂਣ ਨੂੰ ਪੈਸੇ ਲਏ ਸੀ ਤੇ ਉਹਨੂੰ ਦਸ ਹਜ਼ਾਰ ਰੁਪਈਆ ਉਹਨੂੰ ਵੀ ਦੇ ਕੇ ਗਿਆ।
ਹੂੰ। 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 ਹੂੰ।
ਉਹਨੇ ਉਹਦੇ ਕਹਤਾ ਸੀਮਾ ਤੋਂ ਪੈਸੇ ਲੈਣੇ ਆ, ਉਹਨੂੰ ਕਹਿੰਦਾ ਲੈ ਫੜ ਜਿੰਨੇ ਚਾਹੀਦੇ ਹੁਣੇ ਫੜ, ਤੇ ਉਹਨੂੰ ਵੀ ਦਸ ਹਜ਼ਾਰ ਫੜਾ ਗਿਆ।
ਅੱਛਾ।
ਫੇਰ ਕਹਿੰਦਾ ਕਿਸੇ ਦੇ ਪਿੰਡ 'ਚ ਜਿੱਦਾਂ ਤੁਹਾਡੇ ਕੰਮ ਕਰਨ ਚੱਲ ਜੂਗੀ ਕਿਸੇ ਦੇ ਪਿੰਡ 'ਚ, ਕਹਿੰਦਾ ਨਹੀਂ ਤੂੰ ਜਾਣਾ ਨਹੀਂ ਕਿਸੇ ਦੇ ਕੰਮ ਕਰਨ, ਮੈਂ ਬੈਠਾ ਆ, ਤੂੰ ਇੱਦਾਂ ਕਰ।
ਹੂੰ।
ਉਹਦੇ ਉੱਤੇ ਪੈਸੇ ਸਾਡਾ ਜਿੱਧਰ ਤੋਂ ਮੁੰਡਾ ਆ ਗਿਆ, ਮੁੰਡੇ ਨੂੰ ਪੈਸਾ ਨਹੀਂ ਦਿੱਤਾ, ਵਹੁਟੀ ਨੂੰ ਪੈਸੇ ਦਿੰਦਾ ਹੈ।
ਹਾਂ। ਅੱਛਾ,
ਜਿੱਦਾਂ ਵਹੁਟੀ ਨੂੰ ਮਗਰ ਲਾ ਲਿਆ ਪੈਸੇ ਦਿਖਾ ਕੇ ਬਈ ਉਧਰ ਜਾ ਕੇ ਬਾਹਰ ਤੂੰ ਤਾਂ ਇੰਨੇ ਇੰਨੇ ਕਮਾ ਕੇ ਭੇਜਣੇ ਆ।
ਠੀਕ ਹੈ। ਇਦਾਂ ਤੇ ਨਹੀਂ ਵੀ ਉਹ ਪੈਸੇ ਉਹ ਸਿੱਧੇ ਲਈ ਜਾਂਦਾ ਹੋਵੇ ਉੱਥੋਂ ਬਾਹਰੋਂ ਮਾਲਕਾਂ ਤੋਂ?
ਇਹ ਵੀ ਨਹੀਂ ਪਤਾ ਕੀ ਕਰਦਾ, ਇਹ ਵੀ ਹੋ ਸਕਦਾ ਕਰਦਾ ਹੋਵੇ ਇਹ ਵੀ।
ਇਸ ਗੱਲ ਦਾ ਸਾਨੂੰ ਨਹੀਂ ਪਤਾ,
ਹੂੰ।
ਜਿਹੜੇ ਉਹ ਹਾਂ ਉਹ ਕਹਿੰਦੀ ਵੀ ਆ ਇੱਕ ਥਾਂ ਤੋਂ ਇਹਨੇ ਕਹਿ ਕੇ ਬੰਦ ਕਰਾਏ ਆ ਜਿੱਥੇ ਉਹਦੇ ਦਿਨ ਪਹਿਲੋਂ ਲੱਗੇ ਸੀ।
ਇਸ ਗੱਲ ਦਾ ਹੁਣ ਇਹਨੂੰ ਪਤਾ ਹੋਊਗਾ, ਆਪਾਂ
ਹਾਂ, ਇਹਨੂੰ ਪਤਾ, ਇਹਨੂੰ ਪੁੱਛਣਾ ਚਾਹੀਦਾ, ਇਹਨੂੰ ਪੁੱਛੋ।
ਤੇ ਇਸ ਸੰਬੰਧੀ ਵੀ ਜਿੱਦਾਂ ਹੁਣ ਤੁਸੀਂ ਦੱਸਦੇ ਹੋ ਵੀ ਪੰਚਾਇਤ ਨੇ ਤੁਹਾਡੀ ਨਹੀਂ ਸੁਣੀ, ਰਿਸ਼ਤੇਦਾਰ ਨੇ ਤੁਹਾਡੀ ਨਹੀਂ ਕੋਈ ਨਹੀਂ ਸੁਣੀ, ਤਾਂ ਫਿਰ ਤੁਸੀਂ ਹੁਣ ਕੀ ਪੁਲਿਸ ਕੋਲ ਜਾਓਗੇ?
ਨਹੀਂ ਨਹੀਂ, ਉਹਨਾਂ ਨੇ ਨਹੀਂ ਸੁਣੀ ਕਿਸੇ ਨੇ ਸਾਡੀ, ਕਿਸੇ ਨੇ ਕੰਡੇ ਬੰਨੇ ਲਾਏ। ਹਾਂਜੀ, ਸਾਡੀ ਮਦਦ ਕੀਤੀ ਜਾਵੇ ਬਸ,
ਸਾਡੀ ਮਦਦ ਕੀਤੀ ਜਾਵੇ।
ਠੀਕ।
ਸਾਨੂੰ ਕੁਛ ਨਹੀਂ ਚਾਹੀਦਾ ਪੈਸਿਆਂ ਦੀ ਵੀ ਕੜੀ ਜਿਹੜੀ ਗਈ ਆਈ ਸਾਡੀ ਵਹੁਟੀ ਘਰ ਆ ਜਾਵੇ।
ਹੂੰ।
ਹਾਂ, ਬਸ ਸਾਡੀ ਇਹੀ ਸਾਡੀ ਰਿਕੁਐਸਟ ਆ, ਬੇਨਤੀ ਆ ਸਾਡੀ ਬਸ।
ਠੀਕ ਹੈ ਜੀ।
ਹਾਂ
ਅੱਛਾ, ਇੱਕ ਨਾ ਤੁਸੀਂ ਇਹ ਗੱਲ ਕਰਦੇ ਸੀ ਪਰਚੇ ਦੀ ਵੀ ਜਿਹੜਾ ਤੁਹਾਡੇ ਤੇ ਪਰਚਾ ਕੋਈ ਝੂਠਾ ਹੋਇਆ, ਉਹਦਾ ਮਾੜਾ ਜਿਹਾ ਸਾਨੂੰ ਦੁਬਾਰਾ ਤੋਂ ਦੱਸ ਦਿਓ ਵੀ ਕੀ ਕਿੱਦਾਂ ਗੱਲਬਾਤ ਹੋਈ ਸੀ, ਤੁਸੀਂ ਕਿੱਦਾਂ ਕਹਿੰਦੇ ਵੀ ਝੂਠਾ ਸੀ ਉਹ?
ਹਾਂਜੀ ਸਰ ਜੀ। ਸਰ ਜੀ ਮੈਨੂੰ ਇੰਨੀ ਕੰਮ ਤੋਂ ਚੱਕਿਆ ਗਿਆ ਦੋ ਤਰੀਕ ਨੂੰ ਕੋਈ ਨੌ ਤੋਂ ਦਸ ਵਜੇ, ਸਾਢੇ ਨੌ ਦਾ ਦਸ, ਪੌਣੇ ਦਸ ਦਾ ਟਾਈਮ ਸਵੇਰੇ ਜੀ।
ਅੱਛਾ। ਅੱਛਾ। ਸਵੇਰੇ? ਹਾਂ।
ਚਾਹ ਪੀਤੀ ਸੀ ਯਾਨੀ ਦਸ ਵਜੇ ਵਾਲੀ, ਤੇ ਪਿੰਡ ਦਾ ਪਿੰਡ ਹੀ ਕੰਮ ਕਰਦਾ ਹੈ, ਸਾਡੇ ਘਰਾਂ 'ਚ ਹੀ ਘਰ ਆ ਉਹਨਾਂ ਦੇ ਕੰਮ ਨੂੰ।
ਹੂੰ। ਹੂੰ। ਕਿਹਦੇ ਕਰਦਾ ਸੀ?
ਮੈਂ ਬਹਾਦਰ ਕੇ,
ਓਕੇ।
ਮਨਿੰਦਰ
ਬਹਾਦਰ ਦਾ ਮੁੰਡਾ ਕਿੰਦਾ ਆ, ਕਿੰਦੇ ਦੇ ਘਰੇ ਕੰਮ ਕਰਦਾ ਸੀ।
ਹਾਂ, ਠੀਕ ਹੈ।
ਮਨਿੰਦਰ ਨਾਲ ਆ ਕੇ ਫੜਾ ਕੇ ਲੱਗਿਆ।
ਤੇ ਹਾਂਜੀ, ਤੇ ਉੱਥੋਂ ਮੈਨੂੰ ਪੁਲਿਸ ਲੈ ਗਈ ਆ।
ਹੂੰ।
ਪੁਲਿਸ ਲੈ ਕੇ ਗਈ ਵੀ ਤੈਨੂੰ ਪੁੱਛਗਿੱਛ ਕਰਨੀ ਆ।
ਅੱਛਾ।
ਪੁੱਛਗਿੱਛ ਕੀਤੀ ਹੈ ਮੈਨੂੰ ਕਾਫੀ।
ਪਿੰਡੇ ਹੀ?
ਪਿੰਡ ਤਾਂ ਮੈਨੂੰ ਜਾਣੀ ਉੱਦਾਂ ਹੀ ਪੁੱਛਿਆ ਵੀ ਉਹਦਾ ਕੰਮ ਕੀਤਾ। ਮੈਂ ਕਿਹਾ ਜੀ ਮੈਨੂੰ ਨਹੀਂ ਸੀ ਪਤਾ, ਇਹ ਗੱਲ ਨਾ ਆਪਾਂ ਕੀਤੀ ਨਾ ਕੀਤੀ ਨੂੰ।
ਹੂੰ। ਹੂੰ।
ਫਿਰ ਮੈਨੂੰ ਸਾਰਾ ਦਿਨ ਥਾਣੇ ਬਿਠਾ ਕੇ ਰੱਖਿਆ।
ਹੂੰ।
ਉਦੋਂ ਉਸੋਂ ਮੈਨੂੰ ਕੁਛ ਨਹੀਂ ਪੁੱਛਿਆ ਉਹਨੇ। ਤੇ ਜਦੋਂ ਪਈ ਰਾਤ ਫਿਰ ਉਹਨੇ ਜਿੱਦਾਂ ਆਪਣਾ ਕਾਰਵਾਈ ਸ਼ੁਰੂ ਕੀਤੀ, ਕੁੱਟ ਮਾਰ ਵੀ ਕਰਦੇ ਰਹੇ।
ਹੂੰ।
ਤੇ ਮੈਂ ਭਾਜੀ ਕੋਈ ਪੰਜ ਚਾਰ ਪੰਜ ਦਿਨ ਕੁੱਟ ਵੀ ਖਾਧੀ ਤੇ ਨਾ ਹੀ ਆਪਾਂ ਕੀਤਾ ਸੀ ਤੇ ਨਾ ਆਪਣੇ ਕੋਲ ਮਨ ਹੋਏ।
ਹੂੰ। ਹੂੰ।
ਨਹੀਂ ਤੇ ਵੀ ਟਰਾਂਸਫਾਰਮ ਮੰਨ ਕਿੱਥੇ ਖੋਲਿਆ, ਕਿਹਨੂੰ ਦਿੱਤਾ, ਉਹ ਫਲਾਣੇ ਵਾਲੀ ਥਾਂ ਦਾ ਵੀ ਦੱਸ।
ਉਹ ਕੀ ਕਹਿੰਦੇ ਸੀ ਮੰਨਣ ਨੂੰ? ਅੱਛਾ। ਹੂੰ।
ਹੁਣ ਆਪਾਂ ਭਾਜੀ ਮੈਂ ਤੁਹਾਨੂੰ ਕੀ ਕਹਿੰਦਾ, ਮੇਰੇ ਪਿੰਡ ਚੋਂ ਪੁੱਛ ਲਓ, ਆਪਾਂ ਤਾਂ ਕਿਸੇ ਦੀ ਦੁਕਾਨ ਤੋਂ ਟੌਫੀ ਚੋਰੀ ਚੱਕ ਕੇ ਵੀ ਨਹੀਂ ਖਾਧੀ ਹੋਈ।
ਹੂੰ।
ਪੈਂਤੀ ਚਾਲੀ ਸਾਲ ਦੀ ਮੇਰੀ ਉਮਰ ਹੋ ਗਈ। ਉਹ ਮੈਨੂੰ ਚੱਕਿਆ ਹੀ ਨਹੀਂ ਟਰਾਂਸਫਾਰਮ ਖੋਲਣ ਦੇ ਵਿੱਚ, ਤਾਂ ਪਾਈਆਂ ਮੇਰੇ ਤੇ ਗੋਲੀਆਂ।
ਹੂੰ।
ਦੋ ਤਰੀਕ ਸਵੇਰ ਨੂੰ ਦਸ ਵਜੇ ਤੋਂ ਨੌ ਤੋਂ ਦਸ ਵਜੇ ਤੱਕ ਜੇ ਚੱਕਿਆ ਹੋਇਆ ਹੈ ਤੇ ਗੋਲੀਆਂ ਮੇਰੇ ਤੇ ਪਾਈਆਂ ਆ ਨਹੀਂ ਸ਼ਾਮ ਨੂੰ ਤਿੰਨ ਤਰੀਕ ਨੂੰ ਛੇ ਵਜੇ ਤੋਂ ਸੱਤ ਵਜੇ ਤੱਕ ਦੂਜੇ ਦਿਨ।
ਦੂਜੇ ਦਿਨ।
ਹੁਣ ਥਾਣੇ 'ਚੋਂ ਆ ਕੇ ਮੈਨੂੰ ਦੱਸੋ ਵੀ ਮੈਂ ਗੋਲੀਆਂ ਕਿੱਦਾਂ ਲੈਣ ਚਲ ਗਿਆ ਜੀ?
ਹੂੰ। ਹੂੰ।
ਉਹ ਗੋਲੀਆਂ ਕਿੱਥੋਂ ਆਈਆਂ ਜੀ? ਜਿਹੜੀਆਂ ਤਿਰਾਸੀ ਗੋਲੀਆਂ ਮੇਰੇ ਤੇ ਪਾਈਆਂ ਗਈਆਂ, ਇੱਕ ਮੋਟਰਸਾਈਕਲ ਮੇਰੇ ਤੇ ਪਾਇਆ ਗਿਆ ਚੋਰੀ ਦਾ ਹੋਊਗਾ।
ਹੂੰ। ਹੂੰ। ਚੋਰੀ ਦਾ? ਅੱਛਾ।
ਉਹਦੇ 'ਚ ਲਗਾਇਆ ਨਾ ਜਦੋਂ ਉਸ ਸ਼ੱਕ 'ਚ ਲਗਾਇਆ ਉਹ 'ਚ।
ਹੁਣ ਚੱਕ ਕੇ ਤਾਂ ਮੈਨੂੰ ਇਹ ਕੰਮ ਤੋਂ ਲੈ ਕੇ ਗਏ ਆ, ਤੂੰ ਗੋਲੀਆਂ ਮੈਂ ਕਿੱਥੋਂ ਲੈ ਕੇ ਆਇਆ?
ਹੂੰ। ਹੂੰ। ਤੇ ਜਿਹੜੇ ਜਿਨ੍ਹਾਂ ਦੇ ਤੈਨੂੰ ਕੰਮ ਤੋਂ ਚੱਕਿਆ ਨਹੀਂ ਸੀ, ਉਹਨੇ ਕਿਹਾ ਨਹੀਂ ਵੀ ਸਾਡੇ ਤਾਂ ਕੰਮ ਕਰਦਾ?
ਮਰਿੰਦਰ ਖੁਦ ਨਾਲ ਆਇਆ ਨਾ, ਉਹਨੇ ਕਿਹਾ ਵੀ ਆਹ ਸੁੱਖਾ।
ਅੱਛਾ।
ਮਰਿੰਦਰ ਆਇਆ ਆ ਤਾਂ ਉਹ ਆ ਨਾਲ ਸਰਪੰਚਣੀ ਦਾ ਮੁੰਡਾ ਆਇਆ।
ਸਰਪੰਚ ਦਾ ਮੁੰਡਾ ਆਇਆ ਨਾਲ,
ਮੌਜੂਦਾ ਸਰਪੰਚ ਦਾ?
ਹਾਂ,
ਮੌਜੂਦਾ ਸਰਪੰਚਨੀ ਦਾ ਮੁੰਡਾ
ਅੱਛਾ,
ਉਹ ਆਇਆ, ਉਹਨੇ ਉਂਗਲੀ ਕਰਕੇ ਕਿਹਾ ਵਾ ਸੁੱਖਾ।
ਆਇਆ।
ਠੀਕ ਆ।
ਇਹ ਕਹਿੰਦਾ ਹਾਂਜੀ ਮੈਂ ਹੀ ਸੁੱਖਾ ਹਾਂ।
ਮੈਂ ਕਿਹੜਾ ਜੀ ਮੈਂ ਪੌੜੀ ਲੱਗੀ ਸੀ, ਮੈਂ ਕੋਈ ਤਾਂ ਨੂੰ ਨਹੀਂ ਗਿਆ, ਆਪਾਂ ਨੂੰ ਪਤਾ ਨਹੀਂ ਨਾ ਕੋਈ ਡਰ ਹੋਵੇ ਕੋਈ ਵਾਸਤਾ ਤਾਂ ਹੀ ਬੰਦਾ ਭੱਜਦਾ, ਨਾ ਆਪਾਂ ਕੁਛ ਕੀਤਾ ਹੀ
ਅੱਛਾ, ਪਰਚਾ ਫਿਰ ਤੇ ਇਕੱਲੇ ਤੇ ਹੋਇਆ
ਨਹੀਂ। ਤਿੰਨਾਂ ਬੰਦਿਆਂ ਤੇ ਹੋਇਆ ਪਿੰਡਾਂ ਪਿੰਡ ਤੇ
ਪਿੰਡ ਦੇ ਤਿੰਨਾਂ ਤੇ? ਤਿੰਨਾਂ ਤੇ ਗੋਲੀਆਂ ਪਾਈਆਂ?
ਤਿੰਨਾਂ ਤੇ ਗੋਲੀਆਂ ਪਾਈਆਂ ਜੀ।
ਠੀਕ ਆ। ਫਿਰ ਤੁਸੀਂ ਹੁਣ ਫਿਰ ਕੀ ਚਾਹੁੰਦੇ ਹੋ, ਕੀ ਹੋ ਵੀ?
ਮੈਨੂੰ ਇਹ ਪਰਚੇ ਚੋਂ ਵੀ ਕੱਢਿਆ ਜਾਵੇ ਜੀ, ਮੈਂ ਤੇ ਇਹ ਚਾਹੁੰਦਾ ਬਰੀ ਕੀਤਾ ਜਾਵੇ। ਇਹ ਪਰਚੇ ਦੇ ਚੱਕਰਾਂ 'ਚ ਮੇਰੀ ਘਰ ਵਾਲੀ ਬਾਹਰ ਗਈ ਹੋਈ ਹੈ।
ਹੂੰ।
ਮੈਂ ਜੇਲ੍ਹ ਗਿਆ, ਉਹ ਮੇਰੀ ਘਰ ਵਾਲੀ ਕੋ ਹੋ ਗਈ ਕਨਫਿਊਜ਼, ਉਹ ਕਹਿੰਦੀ ਵੀ ਮੇਰਾ ਬੰਦਾ ਬਾਹਰ ਆ ਜਾਵੇ, ਵੀ ਮੈਂ ਬਾਹਰ ਜਾ ਕੇ ਭਾਜੀ ਵੀ ਤੇਰੇ ਪੈਸੇ ਤੇਰੇ।
ਹੂੰ। ਅਬ ਉਹਨੇ ਚਾਰ ਪੈਸੇ ਕਮਾਉਣ ਦੇ ਚੱਕਰ 'ਚ ਮੰਨ ਲਓ ਇਹ ਡਿਸੀਜਨ ਲੈ ਲਿਆ।
ਹਾਂਜੀ ਹਾਂਜੀ ਦੀ ਕਰਜ਼ਾ ਸੈਰ ਹੋ ਗਿਆ
ਇੱਕ ਕਰਜ਼ਾ ਸਿਰ ਹੋ ਗਿਆ ਨਾ, ਕਰਜ਼ਾ ਲੈ ਕੇ
ਹੂੰ।
ਤੇ ਉਹ ਡਿਸੀਜਨ ਗਲਤ ਲੈ ਬੈਠੇ ਆ।
ਠੀਕ ਹੈ।
ਉਹਨੂੰ ਭਾਜੀ ਐਵੇਂ ਕੋ ਕਹੀਏ, ਮੈਂ ਨਾ ਅਜੇ ਤੱਕ ਚਲਾਨ ਵੀ ਨਹੀਂ ਕਰਾਇਆ ਆਪਣਾ, ਜੋ ਵੀ ਹੋਇਆ ਨਹੀਂ ਕੱਟਿਆ ਹੋਇਆ ਆਪਣੇ ਕੋਲ
ਸਾਡੇ ਨੂਰ ਮਹਿਲ ਦੇ ਅੰਦਰ ਚਲਾਨ ਨਹੀਂ ਸੀ ਕੱਟਿਆ,
ਹੂੰ।
ਕੋਈ।
ਕਦੇ ਨਹੀਂ ਸੀ ਬੋਲਿਆ ਪੁਲਿਸ ਨੇ ਸਾਨੂੰ ਕੁਛ ਨਹੀਂ।
ਹੂੰ।
ਮੈਂ ਲੁਧਿਆਣੇ ਵੀ ਕੰਮ ਕੀਤਾ ਸਾਰਾ ਕੁਝ, ਰਾਤ ਨੂੰ ਵੀ ਹਨੇਰੇ ਸਨੇਰੇ ਵੀ ਲੈਂਟਰ ਤੋਂ ਬੰਦਾ ਆਉਂਦਾ ਜਾਂਦਾ ਹੈ, ਠੀਕ ਹੈ ਜੀ।
ਹੂੰ।
ਤੇ ਇੱਦਾਂ ਦਾ ਆਪਣੇ ਤੇ ਕਦੇ ਹਾਦਸਾ ਨਹੀਂ।
ਸਮਾਂ ਉਲਟਾ ਰਾਹ ਦੱਸਦੇ ਰਹੇ ਆ ਪੁਲਿਸ ਵਾਲੇ ਵੀ ਆਹ ਰਾਹ ਕਾਕਾ, ਮਾੜੇ ਮੋਟੇ ਗਲਾਸੀ ਲੱਗੀ ਹੋਣੀ ਤਾਂ ਵੀ ਉਹਨਾਂ ਨੇ ਕਹਿਣਾ ਮੁੰਡਿਆ ਤੇਰਾ ਪਿੰਡ ਹਾਂ ਲਾ ਲੈਂਦਾ ਸੀ ਤੇ
ਚਲੋ ਮਾੜੀ ਮੋਟੀ ਲਾ ਵੀ ਲੈਂਦਾ ਬੰਦਾ ਕਿਤੇ ਲੈਂਟਰ ਲੂੰਟਰ ਤੇ
ਹੂੰ।
ਦੱਸ ਦੇਣਾ। ਇਹ ਕਹਿਣਾ ਵੀ ਖਾਂਦਾ ਪੀਂਦਾ ਨਹੀਂ,
ਤੇ ਜਿਹੜੇ ਨਾਲ ਮੁੰਡੇ ਸੀ ਉਹ ਵੀ ਤੇਰੇ ਵਾਂਗ ਹੀ ਸੀ, ਇਦਾਂ ਹੀ ਚੱਕ ਕੇ ਲਿਆਂਦੇ ਜਾਂ ਉਹਨੇ ਉਹਨੇ ਕੁਝ ਕੀਤਾ ਸੀ?
ਉਹ ਵੀ ਏਦਾਂ ਹੀ ਚੱਕੇ ਆ।
ਉਹਨੇ ਵੀ ਕੁਝ ਕੀਤਾ ਤਾਂ ਨਹੀਂ ਸੀ?
ਜੀ। ਉਹਨਾਂ ਦਾ ਮੈਨੂੰ ਨਹੀਂ ਪਤਾ, ਪਰ ਮੈਨੂੰ ਮੇਰਾ ਪਤਾ ਜੀ, ਮੈਂ ਉਹਨਾਂ ਦੀ ਗੱਲ ਨਹੀਂ ਕਹਿ ਸਕਦਾ ਵੀ ਉਹ ਉਸ ਹਾਦਸੇ 'ਚ ਸੀਗੇ ਕਿ ਨਹੀਂ ਸੀਗੇ।
ਠੀਕ ਆ। ਹੂੰ।
ਉਹਨਾਂ 'ਚ ਇੱਕ ਬੰਦਾ ਤਾਂ ਇਹ ਕਹਿ ਰਿਹਾ ਜੀ ਹਾਂਜੀ ਇਹ ਮੇਰੇ ਨਾਲ ਸੀਗਾ,
ਹੂੰ।
ਪੰਮੇ ਦਾ ਮੁੰਡਾ ਆ,
ਉਹਨੇ ਮੇਰਾ ਨਾਂ ਸਿੱਧਾ ਲੈਤਾ, ਦੂਸਰੇ ਮੁੰਡੇ ਦਾ ਵੀ ਨਾਂ ਲੈਤਾ।
ਹੂੰ।
ਪੰਮੇ ਦਾ ਮੁੰਡਾ ਜਿਹੜਾ,
ਹੂੰ।
ਤਾਂ ਉਹਨੂੰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਪੁਲਿਸ ਨੂੰ ਉਹਨੇ ਕੁੱਟਿਆ ਵੀ ਹੈ ਨਹੀਂ। ਮੈਨੂੰ ਨਹੀਂ ਪਤਾ ਪੁਲਿਸ ਨੂੰ ਉਹਨੇ ਪੈਸੇ ਦਿੱਤੇ, ਮੈਨੂੰ ਨਹੀਂ ਪਤਾ ਸਰਪੰਚਾਂ ਨੇ ਪੈਸੇ ਦਿੱਤੇ ਉਹਨੂੰ, ਮੈਨੂੰ ਨਹੀਂ ਪਤਾ ਕਿੱਦਾਂ ਉਹਨੂੰ ਪੁਲਿਸ ਨੇ ਹੱਥ ਵੀ ਨਹੀਂ ਲਾਇਆ, ਉਹਨੂੰ ਕੁਝ
ਹੂੰ। ਛੇ ਦਿਨ ਕੁਛ ਨਹੀਂ ਗਿਆ?
ਹਾਂ ਉਹਨੂੰ
ਨਹੀਂ ਕਿਹਾ ਜੀ।
ਅੱਛਾ, ਕੁੱਟਿਆ ਤੈਨੂੰ ਹੈ?
ਪੰਮੇ ਦਾ ਮੁੰਡਾ, ਇਹਦਾ ਕੀ ਨਾਂ ਆਕਾਸ਼ਾ
ਸਾਡੇ ਦੋ ਬੰਦਿਆਂ ਤੇ ਕੁੱਟ ਪਈ ਜੀ,
ਅੱਛਾ,
ਮਾ।
ਦੋ ਬੰਦਿਆਂ ਤੇ ਪਈ ਜੀ।
ਤੁਹਾਨੂੰ ਕੀ ਕਹਿੰਦੇ, ਟ੍ਰਾਂਸਫਾਰਮਰ ਮੰਨੋ?
ਹਾਂਜੀ ਮੰਨੋ ਕਹਿੰਦੇ।
ਠੀਕ ਹੈ,
ਦੂਸਰਾ ਬੰਦਾ ਸਾਡਾ ਜਿਹੜਾ ਰੋਮੀ ਸੀ, ਉਹ ਕਹਿ ਵੀ ਗਿਆ, ਉਹ ਕੁੱਟ ਤੋਂ ਡਰਦਾ ਕੁਛ, ਉਹ ਪਹਿਲਾਂ ਵੀ ਇੱਦਾਂ ਹੋਰ ਤਰ੍ਹਾਂ ਹੁੰਦਾ ਸੀ, ਪਤਾ ਨਹੀਂ ਨਸ਼ਾ ਨੁਸ਼ਾ ਕਰਦਾ ਉਹ ਵੱਧ ਘੱਟ। ਉਹ ਕਹਿੰਦਾ ਜੀ ਕੁੱਟ ਤੋਂ ਡਰਦਾ, ਕਹਿੰਦਾ ਹਾਂਜੀ ਮੈਂ ਕੀਤਾ, ਉਹ ਉਸ ਟਾਈਮ ਮੰਨ ਵੀ ਗਿਆ। ਤੇ ਭਾਜੀ ਆਪਾਂ ਕੁੱਟ ਵੀ ਖਾਧੀ ਆ, ਪਰ ਆਪਾਂ ਨਾ ਕੀਤਾ ਸੀ।
ਠੀਕ ਹੈ।
ਮੈਨੂੰ ਪਿੱਛੇ ਆਪਣੇ ਨਿਆਣੇ ਦਿੱਤੇ ਸੀ।
ਇਹ ਇਹ ਆਪਣੇ
ਮੈਂ ਪਿੱਛੇ ਆਪਣੇ ਨਿਆਣੇ ਦੇਖ ਕੇ ਵੀ ਕਹਿੰਦਾ ਸੀ, ਭਾਜੀ ਜੇ ਅੱਜ ਮੈਂ ਇਹਨਾਂ ਨੂੰ ਕਹਿ ਦਿੱਤਾ ਨਾ ਵੀ ਮੈਂ ਇਹ ਖੋਲਿਆ ਆ, ਮੈਨੂੰ ਕੁੱਦਾ ਕੁੱਟਿਆ, ਮੈਂ ਕਹਿੰਦਾ ਸੀ, ਕਹਿੰਦਾ ਵੀ ਬੋਲਦੀਆਂ ਉੱਥੇ ਵੀ ਮੈਂ ਮੰਨ ਲਵਾਂ, ਪਰ ਨਹੀਂ, ਮੈਂ ਆਪਣੇ ਨਿਆਣਿਆਂ ਦੇ ਦੇਖ ਕੇ ਮੈਂ ਕੁੱਟ ਵੀ ਖਾਈ ਗਿਆ।
ਹੂੰ
ਮੈਂ ਕਿਹਾ ਵੀ ਨਹੀਂ, ਮੈਂ ਨਹੀਂ ਨਹੀਂ ਭਾਜੀ, ਮੈਂ ਨਹੀਂ ਖੋਲਿਆ। ਮੈਂ ਕੀਤਾ ਹੀ ਨਹੀਂ।
ਕੀਤਾ ਹੀ ਨਹੀਂ ਤਾਂ ਕਿੱਦਾਂ
ਤੁਹਾਡਾ ਵੀ ਰਿਮਾਂਡ ਲਿਆ ਹੋਣਾ ਛੇ ਦਿਨ?
ਰਿਮਾਂਡ ਛੇ ਦਿਨ ਰਿਮਾਂਡ ਲਿਆ।
ਹੂੰ। ਅ, ਹਾਂਜੀ, ਅ, ਕਿੱਥੇ ਜੀ ਤੁਸੀਂ ਇਸ ਟਾਈਮ?
ਅੰਕਲ, ਮੈਂ ਇੱਥੇ ਅਮਾਨ ਸ਼ਹਿਰ 'ਚ ਆ, ਥਰਮੀ ਕੀ ਆ, ਥਰਮੀ ਪਿਆ ਅਮਾਨ ਸ਼ਹਿਰ।
ਅੱਛਾ, ਤੁਹਾਡੇ ਅ, ਪਤੀ ਦੇਵ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਵੀ ਤੁਸੀਂ ਵਾਪਸ ਆਉਣਾ, ਤੁਹਾਨੂੰ ਇੱਥੇ ਤੰਗੀ ਪਰੇਸ਼ਾਨੀ ਆ ਕੋਈ?
ਹਾਂਜੀ, ਮੈਂ ਵਾ- ਵਾਪਸ ਆਉਣਾ ਚਾਹੁੰਦੀ ਹਾਂ, ਮੈਂ ਬੜੇ ਬੰਦਿਆਂ ਦੇ।
ਕੀ ਗੱਲਬਾਤ ਹੋਈ?
ਰੋਣ ਲੱਗ ਪੈਣਾ ਉਹਨੇ।
ਚੱਲ ਤੂੰ ਰੋ ਨਾ, ਕੋਈ ਗੱਲ ਨਹੀਂ, ਆ ਜਾਣਾ।
ਰੋ ਨਾ ਤੂੰ, ਅੱਧਾ ਦੱਸ।
ਕੀ ਗੱਲ ਕੀ ਹੋਈ, ਦੱਸੋ ਸਾਨੂੰ ਜਰਾ, ਫਿਰ ਫਿਰ ਹੀ ਤੁਹਾਡੀ ਕੋਈ ਮਦਦ ਹੋਏਗੀ।
ਕੁਝ ਠੀਕ ਠੂਕ ਵੀ ਨਹੀਂ ਰਹਿੰਦੀ।
ਹਾਂਜੀ।
ਮੈਂ ਕਿਹਾ ਤੁਸੀਂ ਗੱਲ ਦੱਸੋਗੇ ਤੇ ਫੇਰ ਹੀ ਤੁਹਾਡੀ ਕੋਈ ਮਦਦ ਕਰੇਗਾ। ਕੀ ਗੱਲ ਆ?
ਹਾਂਜੀ, ਨਹੀਂ, ਮੈਂ ਕੰਮ ਨਹੀਂ ਕਰਨਾ, ਮੈਂ ਇੰਡੀਆ ਆਉਣਾ, ਮੈਂ ਇੰਡੀਆ ਆਉਣਾ, ਮੈਂ ਕੰਮ ਨਹੀਂ ਕਰਨਾ।
ਨਹੀਂ, ਕੋਈ ਤੰਗੀ ਪਰੇਸ਼ਾਨੀ ਦਿੰਦੇ ਆ?
ਦਿੱਤੀ ਮੈਨੂੰ ਅੱਗੇ ਤਾਂ ਪਰੇਸ਼ਾਨੀ, ਮੈਂ ਕਿਹਾ ਮੈਂ ਕੰਮ ਨਹੀਂ ਕਰਨਾ, ਮੈਨੂੰ ਬਹੁਤ ਪਰੇਸ਼ਾਨੀ ਦਿੱਤੀ। ਮੇਰਾ ਫੋਨ ਖੋਹ ਲਿਆ ਮੇਰੇ ਤੋਂ, ਮੇਰਾ ਫੋਨ ਨਹੀਂ ਦਿੱਤਾ ਮੈਨੂੰ। ਮੈਨੂੰ ਪਰੇਸ਼ ਮੈਨੂੰ ਅੰਦਰੋਂ ਲੋਕ ਲਾ ਕੇ ਚੱਲ ਜਾਂਦੇ ਸੀ। ਮੈਨੂੰ ਜਿੱਥੇ ਏਜੰਟ ਦੇ ਘਰੇ ਮੈਨੂੰ ਗਿਆ ਸੀ, ਉੱਥੇ ਮੈਨੂੰ ਲੋਕ ਲਾ ਦਿੰਦੇ ਸੀ, ਮੇਰਾ ਫੋਨ ਖੋਹ ਲੈਂਦੇ ਸੀ ਮੇਰੇ ਤੋਂ।
ਤੇ ਪੈਸੇ ਪੂਸੇ ਦਿੰਦੇ ਕਿ ਨਹੀਂ, ਸੈਲਰੀ?
ਕੋਈ ਪੈਸਾ ਨਹੀਂ ਦਿੱਤਾ।
ਨਹੀਂ, ਮੈਨੂੰ ਪੈਸਾ ਨਹੀਂ ਕੋਈ ਦਿੱਤਾ ਇਹਨਾਂ ਨੇ। ਮੈਂ ਕਿ ਪੰਜ ਦਿਨ ਕਿਸੇ ਘਰੇ ਕੰਮ ਕੀਤਾ ਸੀ, ਮੇਰੇ ਪੰਜਾਂ ਦਿਨਾਂ ਦੇ ਪੈਸੇ ਵੀ ਉਹਨਾਂ ਨੇ ਏਜੰਟ ਨੇ ਹੀ ਰੱਖ ਲਏ ਸੀ।
ਜਿੱਦਾਂ ਤੁਹਾਡੇ ਦੱਸਿਆ ਹੈਗਾ ਤੇਰੇ ਘਰ ਵਾਲੇ ਨੇ ਅਹ, ਕੁੜੀਏ ਵੀ ਅਹ, ਤੁਹਾਡੇ ਪ੍ਰਾਹੁਣੇ ਨੇ ਤੁਹਾਨੂੰ ਭੇਜਿਆ ਸੀ, ਕੀ ਉਹ ਅਹ, ਉਹਨੇ ਕੋਈ ਗੱਲਬਾਤ ਨਹੀਂ ਕੀਤੀ ਤੈਨੂੰ ਵਾਪਸ ਲਿਆਉਣ ਦੀ ਜਾਂ ਕੋਈ ਸੈਲਰੀ ਵਗੈਰਾ ਦੀ?
ਮੈਂ ਨਾਲ ਕੀਤੀ ਸੀ ਗੱਲ, ਮੈਨੂੰ ਕਹਿੰਦਾ ਤਿੰਨਾਂ ਮਹੀਨਿਆਂ ਦਾ ਤੇਰਾ ਵੀਜ਼ਾ ਆ, ਕਹਿੰਦਾ ਵੀਹ ਤਰੀਕ ਦੀ ਤੇਰੀ ਵਾਪਸੀ ਆ, ਤੂੰ ਵੀਹ ਤਰੀਕ ਨੂੰ ਜੇ ਤੈਨੂੰ ਕੰਮ ਨਹੀਂ ਸਹੀ ਲੱਗਾ ਤੂੰ ਵਾਪਸ ਆ ਸਕਦੀ ਆ। ਤੇ ਮੈਂ ਭਾਜੀ ਨੂੰ ਕਿਹਾ ਮੇਰਾ ਕੰਮ ਨਹੀਂ ਸਹੀ, ਮੈਂ ਵਾਪਸ ਆਉਣਾ ਆ। ਤੇ ਮੈਨੂੰ ਕਹਿੰਦਾ ਵੀ ਤੇਰੀ ਡੰਮੀ ਟਿਕਟ ਆ, ਤੂੰ ਵਾਪਸ ਨਹੀਂ ਆ ਸਕਦੀ।
ਅੱਛਾ, ਫਿਰ ਹੁਣ ਤੂੰ ਚਾਹੁੰਦੀ ਇਹ ਆ ਵੀ ਵਾਪਸ ਆਉਣਾ ਚਾਹੁੰਦੀ ਆ?
ਹਾਂਜੀ, ਪਹਿਲਾਂ ਮੈਨੂੰ ਕਹਿੰਦਾ ਮੈਂ ਵਾਪਸ ਆਉਣਾ ਚਾਹੁੰਦੀ ਆ, ਮੈਂ ਇੱਥੇ ਕੰਮ ਨਹੀਂ ਕਰਨਾ ਚਾਹੁੰਦੀ, ਮੈਂ ਵਾਪਸ ਆਉਣਾ ਆ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਹੈਲੋ।
ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਮਨ ਜੀ ਬੋਲਦੇ ਜੀ ਪੰਤਾਲੀ ਤੋਂ?
ਹਾਂਜੀ।
ਅਮਨ ਜੀ, ਨਿਊਜ਼ ਚੈਨਲ ਤੋਂ ਗੱਲ ਕਰ ਰਿਹਾ ਸੀ।
ਹਾਂਜੀ।
ਇੱਕ ਨਾ ਤੁਹਾਡੇ ਰਿਸ਼ਤੇਦਾਰ ਆ ਪਿੰਡ ਤਕੜਾ।
ਹਾਂਜੀ।
ਅਹ ਮੁੰਡਾ ਸੁੱਖਾ ਸ਼ਾਇਦ।
ਹਾਂਜੀ।
ਉਹਨੇ ਹਾਂਜੀ, ਉਹਨੇ ਤੁਹਾਡੇ ਖਿਲਾਫ ਨਾ ਸਟੇਟਮੈਂਟ ਦਿੱਤੀ ਸੀ ਵੀ ਅਹ, ਤੁਹਾਡਾ ਨਾਮ ਲਿਆ ਸੀ ਵੀ ਅਮਨ ਨੇ ਸਾਡਾ ਰਿਸ਼ਤੇਦਾਰ ਹੈ, ਟਰੈਵਲ ਏਜੰਟ ਹੀ ਕਰਦਾ ਤੇ ਮੇਰੀ ਘਰ ਵਾਲੀ ਨੂੰ ਅਹ, ਬਾਹਰ ਜਿੱਥੇ ਵੀ ਜਿੱਥੇ ਵੀ ਕੰਟਰੀ ਕਿਤੇ ਗਈ ਹੈ ਵੀ ਉੱਥੇ ਫਸਾਤਾ ਹੈਗਾ, ਉਹ ਵਾਪਸ ਆਉਣਾ ਚਾਹੁੰਦੀ ਆ ਤੇ ਇਹ ਸਾਡਾ ਜਿਹੜਾ ਰਿਸ਼ਤੇਦਾਰ ਆ, ਟਰੈਵਲ ਏਜੰਟ ਆ, ਮਤਲਬ ਵਾਪਸ ਨਹੀਂ ਉਹਨੂੰ ਲਿਆਉਂਦਾ ਹੈਗਾ।
ਸਾਲਾ ਮੇਰਾ। ਹਾਂ। ਅੱਛਾ।
ਤੇ ਮੰਨ ਲਓ ਉਹਨੇ ਸਟੇਟਮੈਂਟ ਦਿੱਤੀ ਆ, ਤੁਸੀਂ ਸਮਝਦੇ ਨਾ ਸਟੇਟਮੈਂਟ ਨੂੰ?
ਠੀਕ।
ਹਾਂਜੀ।
ਸਟੇਟਮੈਂਟ ਦਾ ਮਤਲਬ ਤੁਸੀਂ ਸਮਝਦੇ ਨਾ ਵੀ ਮੀਡੀਆ ਨੂੰ ਸਟੇਟਮੈਂਟ ਦਿੱਤੀ ਨਿਊਜ਼ ਚੈਨਲ ਉਹਨਾਂ ਨੇ ਖਬਰ ਤੇ ਤੁਸੀਂ ਕੋਈ ਆਪਣਾ ਪੱਖ ਦੇਣਾ ਚਾਹੋਗੇ?
ਹਾਂਜੀ ਹਾਂਜੀ, ਮੈਂ ਸਮਝ ਗਿਆ।
ਤੁਸੀਂ ਆਪਣਾ ਪੱਖ ਕੋਈ ਰੱਖਣਾ?
ਮੈਂ ਮੈਂ ਭਾਜੀ ਪੇ- ਪੈਸੇ ਲਾਏ ਆ, ਇਹਦੇ ਤੇ ਪਰਚਾ ਪਿਆ ਹੋਇਆ ਸੀ ਦੋ ਲੱਖ ਰੁਪਈਆ ਮੇਰਾ ਤੇ ਢਾਈ ਲੱਖ ਲੈਣ ਵਾਲਾ।
ਓਕੇ।
ਹਾਂਜੀ, ਉਹ ਤੁਹਾਨੂੰ ਦੱਸਿਆ ਇਹਨੇ?
ਫਿਰ ਨਹੀਂ, ਮੈਨੂੰ ਦੱਸਿਆ, ਪਰ ਉਹ ਮੁੱਦਾ ਮੈਂ ਨਾ ਮੈਂ ਦੂਜੀ ਗੱਲ ਕਰਦਾ ਪਿਆ, ਮੈਂ ਉਹਦੀ ਘਰ ਵਾਲੀ ਦੀ ਸਿਰਫ ਗੱਲ ਕਰਦਾ। ਤੁਹਾਡਾ ਆਪਸੀ ਕੀ ਲੈਣ ਦੇਣਾ ਮੈਨੂੰ ਨਹੀਂ ਉਹਦੇ ਬਾਰੇ ਪਤਾ ਹੈਗਾ ਨਾ।
ਬਸ ਭਾਜੀ, ਮੈਂ ਨਾ ਇਹਦੇ ਇਹਦੇ ਤੇ ਪਰਚਾ ਪਿਆ ਸੀਗਾ, ਕਮ- ਅਹ ਜ਼ਮਾਨਤ ਦਿੱਤੀ ਇਹਦੀ ਮੈਂ, ਪੰਜਾਹ ਹਜ਼ਾਰ ਦੀ ਜ਼ਮਾਨਤ ਦਿੱਤੀ ਆ।
ਹਾਂਜੀ। ਓਕੇ। ਹਾਂਜੀ।
ਇਹਦੇ ਘਰ ਵਾਲੀ ਨੇ ਜਿੱਦਣ ਗਈ ਆ ਉਹ ਨਾ ਮੈਂ ਕੋਈ ਟਰੈਵਲ ਏਜੰਟ ਹੀ ਕਰਦਾ, ਮੇਰੀ ਸਿਸਟਰ ਗਈ ਸੀ, ਮੇਰੀ ਸਿਸਟਰ ਦਾ ਕਰਕੇ ਇਹਨੇ ਮੇਰੇ ਤੋਂ ਕਿਹਾ ਮੈਨੂੰ ਭਾਜੀ ਮੈਨੂੰ ਵੀ ਵੀਜ਼ਾ ਮੰਗਵਾ ਦੇ, ਮੈਂ ਜਾਣਾ ਹੈ।
ਹੂੰ। ਓਕੇ।
ਠੀਕ ਆ, ਮੇਰੀ ਸਿਸਟਰ ਗਈ ਹੋਈ ਆ, ਦੋ ਸਿਸਟਰ ਮੇਰੀਆਂ ਉੱਥੇ ਆ।
ਹਾਂਜੀ।
ਤੇ ਇਹਨੇ ਮੈਨੂੰ ਕਿਹਾ ਸੀ ਮੇਰੀ ਅਹ, ਇਹਦੇ ਘਰ ਵਾਲੀ ਨੇ ਕਿਹਾ ਭਾਜੀ ਤੂੰ ਪੈਸੇ ਲਾ ਦੇ, ਜਿੰਨੇ ਪੈਸੇ ਆ ਮੈਂ ਤੇਰੇ ਲੱਗਣਗੇ, ਮੈਂ ਤੇਰੇ ਪੈਸੇ ਅਹ, ਵਾਪਸ ਕਰ ਦੂੰਗੀ ਬਾਹਰ ਜਾ ਕੇ,
ਮਤਲਬ ਕੰਮ ਕਰਕੇ ਮੋੜ ਦਾਂਗੇ।
ਕੰਮ ਕਰਕੇ ਮੋੜ ਦਾਂਗੇ ਜੀ।
ਓਕੇ, ਤੇ ਤੁਹਾਨੂੰ ਫਿਰ ਉਹਨੇ ਕੋਈ ਦਿੱਤਾ ਅੱਜ ਤਾਈਂ ਕਿ ਨਹੀਂ ਪੈਸਾ ਕੋਈ?
ਹਾਂਜੀ ਭਾਜੀ, ਉਹਨੂੰ ਗਈ ਨੂੰ ਹਲੇ ਮਹੀਨਾ ਹੋਇਆ, ਕੰਮ ਹੀ ਨਹੀਂ ਕਰਨ ਦੇਣ ਦਿਆ ਉਹਨੂੰ ਉੱਥੇ।
ਅੱਛਾ।
ਹਾਂਜੀ, ਉਹਨੂੰ ਕਹਿੰਦਾ ਕੰਮ ਹੀ ਨੀ- ਉਹ ਕੰਮ ਤੇ ਲੱਗੀ ਆ, ਉਹਨੂੰ ਕਹਿੰਦਾ ਕੰਮ ਨਹੀਂ ਕਰਨਾ, ਵਾਪਸ ਆਉਣਾ।
ਨਹੀਂ, ਪਰ ਉਹ- ਉਹਦੀ ਨਾ ਵੀਡੀਓ ਕਾਲ ਤੇ ਇਹਨਾਂ ਨੇ ਗੱਲ ਕਰਾਈ ਸੀ, ਵੀਡੀਓ ਕਾਲ ਉਹਦੀ ਰਿਕਾਰਡਡ ਆ ਬੀਬੀ ਦੀ।
ਅੱਛਾ ਜੀ,
ਤੇ ਉਹਨੇ ਵੀ ਇਹੀ ਕਿਹਾ ਵੀ ਮੈਂ ਮੈਨੂੰ ਤੰਗ ਪਰੇਸ਼ਾਨ ਕਰਦੇ ਆ, ਮੈਂ ਵਾਪਸ ਆਉਣਾ ਚਾਹੁੰਦੀ ਆ।
ਠੀਕ ਹੈ ਜੀ।
ਤੇ ਅਮਨ ਜਿਹੜਾ ਟਰੈਵਲ ਏਜੰਟ ਆ, ਚਾਹੇ ਤੁਸੀਂ ਰਿਸ਼ਤੇਦਾਰ ਹੋ, ਚਲੋ ਤੁਹਾਡਾ ਆਪਸੀ ਮੈਟਰ ਆ, ਉਹ ਵਾਪਸ ਨਹੀਂ ਸੱਦ ਰਿਹਾ ਹੈਗਾ ਵੀ ਮੈਂ ਵਾਪਸ ਆਉਣਾ।
ਹਾਂਜੀ ਭਾਜੀ, ਪੈਸੇ ਮੇਰੀ ਗੱਲ ਸੁਣੋ, ਨਾ ਤੇ ਇਹਨਾਂ ਨੇ ਰੁਪਈਆ ਲਾਇਆ ਇੱਥੋਂ ਜਾਣ ਲੱਗਿਆ ਨੇ, ਨਾ ਪੈਸਾ ਲਾਇਆ ਇਹਨਾਂ ਨੇ, ਫ੍ਰੀ ਭੇਜਿਆ।
ਹਾਂਜੀ। ਹਾਂਜੀ।
ਜਿਹੜੇ ਬੰਦੇ ਦੇ ਪੈਸੇ ਖਰਚ।